ਇਸ ਘਰ ਵਿੱਚ ਮੇਰੀ ਚੱਲਦੀ ਸੀ, ਮੇਰੀ ਚੱਲਦੀ ਐ ਤੇ ਮੇਰੀ ਚੱਲਦੀ ਰਹੂਗੀ। ਲੱਗੀ ਸਮਝ?
ਪਰ ਜਿਹੜਾ ਕੁਝ ਹਰ ਵਾਰੀ ਹੁੰਦਾ ਨਾ ਮੇਰੇ ਨਾਲ ਆਈ ਨਾਲ, ਉਹੀ ਕੁਛ ਇਹਨਾਂ ਨੇ ਅੱਜ ਕੀਤਾ। ਪਹਿਲਾਂ ਤਾਂ ਚੱਲ ਮੇਰੀ ਕੁੜੀ ਨਿੱਕੀ ਸੀ, ਉਹਨੂੰ ਕਿਹੜਾ ਸੂਹ ਸੀ ਇਹਦੀ, ਉਹਨੂੰ ਵਿਚਾਰੀ ਨੂੰ ਲਿਆਉਂਦੀ ਸੀ, ਗੇੜਾ ਕੱਢ ਕੇ ਮੁੜ ਜਾਂਦੀ ਸੀ।
ਨਾ ਮਨਪ੍ਰੀਤ, ਇਹਦੀ ਭੂਆ ਭਾ ਦਾ ਨਹੀਂ ਫੋਨ ਆਇਆ ਵੀ ਇਹਨੂੰ ਇੱਥੇ ਛੱਡ ਜੋ ਛੁੱਟੀਆਂ 'ਚ?
ਮੰਮਾ, ਆਪਾਂ ਨੂੰ ਮਾਮੂ ਕਿਉਂ ਨਹੀਂ ਲੈਣ ਆਉਂਦੇ? ਆਪਾਂ ਤੁਰ ਕੇ ਜਾ ਰਹੇ ਹਾਂ।
ਪੁੱਤ, ਤੇਰੇ ਮਾਮੂ ਨੂੰ ਤਾਂ ਮੈਂ ਫੋਨ ਲਾ ਕੇ ਕਿਹਾ ਹੀ ਨਹੀਂ ਵੀ ਸਾਨੂੰ ਲੈ ਜਾ। ਨਾਲੇ ਤੇਰਾ ਮਾਮੂ ਨਾ ਕੰਮਕਾਰ 'ਚ ਬਿਜ਼ੀ ਹੋਊਗਾ। ਇੱਥੇ ਨੇੜੇ ਜਿਹੇ ਤਾਂ ਘਰ ਆ, ਬਸ ਹੁਣ ਤਾਂ ਆਪਾਂ ਪਹੁੰਚ ਗਏ। ਤੁਰਿਆ ਚੱਲ ਮੇਰਾ ਪੁੱਤ।
ਮੰਮਾ, ਮੈਨੂੰ ਨਾ ਮਹੀਨੇ ਦੀਆਂ ਛੁੱਟੀਆਂ ਨੇ, ਹੁਣ ਮੈਂ ਨਹੀਂ ਆਉਂਦਾ, ਹੁਣ ਮੈਂ ਤਾਂ ਇੰਨਾ ਸਾਰੇ ਦਿਨ ਲਾ ਕੇ ਆਉਂਗਾ।
ਹਾਂ, ਇੱਥੇ ਰਹੇਗਾ ਤੂੰ ਨਾਨਕੇ?
ਹਾਂ।
ਚੱਲ ਰਹਿ ਜੀ ਪੁੱਤ, ਵੈਸੇ ਵੀ ਨਾ ਤੇਰੀ ਮਾਮੀ ਕੇ ਨਾ ਏਸੀ ਲੱਗਿਆ, ਆਪਣੇ ਤਾਂ ਉੱਥੇ ਏਸੀ ਵੀ ਨਹੀਂ ਹੈਗਾ, ਗਰਮੀ 'ਚ ਮਰ ਜਾਏਗਾ ਤੂੰ।
ਹੈਂ, ਏਸੀ?
ਹਾਂ,
ਫਿਰ ਤਾਂ ਮੈਂ ਜਮੀ ਨਹੀਂ ਆਉਂਦਾ।
ਬਸ ਫਿਰ ਰਹਿ ਜੀ, ਕੋਈ ਨਹੀਂ। ਨਾਲੇ ਤੂੰ ਦੇਖੀ, ਉਦੋਂ ਤਾਂ ਤੂੰ ਛੋਟਾ ਹੁੰਦਾ ਸੀ ਜਦੋਂ ਮੈਂ ਤੈਨੂੰ ਨਾਨਕੇ ਲੈ ਕੇ ਆਉਂਦੀ ਸੀ, ਤੈਨੂੰ ਪਤਾ ਨਹੀਂ ਸੀ ਸਾਰਿਆਂ ਬਾਰੇ। ਅੱਜ ਤੈਨੂੰ ਮੈਂ ਸਹੀ ਮਿਲਾਉਂਗੀ, ਤੇਰੀ ਮਾਮੀ ਐ, ਮਾਮੂ ਐ, ਨਾਨਾ ਐ, ਨਾਨੀ ਆ, ਸਾਰੇ ਜਾਣੇ ਆ। ਤੈਨੂੰ ਪਤਾ ਕਿੰਨਾ ਪਿਆਰ ਕਰਦੇ ਆ। ਨਾਲੇ ਨਾਨੀ ਵਾਧੂ ਸਾਰੇ ਤਾਂ ਕੱਪੜੇ ਦੇਊਗੀ ਤੇ ਮਾਮੀ ਕੇ ਸਾਰਾ ਦਿਨ ਕਮਰੇ 'ਚ ਤੂੰ ਏਸੀ 'ਚ ਪਿਆ ਕਰੇਂਗਾ।
ਕਿੰਨਾ?
ਰਹਿ ਜੀ ਮੇਰਾ ਪੁੱਤ ਇੱਥੇ।
ਹੂੰ। ਮੰਮਾ, ਹੋਰ ਕਿੰਨੀ ਕੁ ਦੂਰ ਆ? ਮੈਂ ਥੱਕ ਗਿਆ।
ਪੁੱਤ, ਉਹ ਆ ਗਿਆ ਸਾਹਮਣੇ ਘਰ, ਉਹੀ ਹੈ ਤੇਰੇ ਨਾਨਕਿਆਂ ਦਾ ਘਰ। ਆ ਜਾ ਮੇਰਾ ਪੁੱਤ, ਹੁਣ ਤਾਂ ਭੱਜ ਚੱਲ।
ਬਸ ਮੈਂ ਬੈਠੀ ਬੈਠੀ ਮੈਂ ਕਿਹਾ ਜੱਸਨ ਨੂੰ ਮਿਲ ਆਉਣੀ ਹੈਗੀ।
ਹਾਏ ਹਾਏ,
ਕਰੇਲੇ ਕਰੂਲੇ ਜੇ ਬਣਾ ਕੇ ਹਟੀ ਸੀ।
ਮਾਮੀ, ਨਾਨੀ।
ਆ ਕਿੱਥੇ ਆ ਗਈ?
ਮੈਂ ਕਿਹਾ ਚੱਲ ਜੱਸਨ ਕੇ ਜਾ ਕੇ ਆਉਣੀ ਆ।
ਮਾਮੀ ਜੀ ਸਤਿ ਸ਼੍ਰੀ ਅਕਾਲ, ਆਂਟੀ ਸਤਿ ਸ਼੍ਰੀ ਅਕਾਲ, ਨਾਨੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਸਤਿ ਸ਼੍ਰੀ ਅਕਾਲ।
ਦੋਤੀ ਆ ਗਈ ਤੁਹਾਡੀ।
ਬਹਿ ਜਾ ਮੰਮੀ।
ਰਾਜੀ ਰਹਿ, ਬਹਿ ਜਾ।
ਹਾਂਜੀ ਆਂਟੀ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ।
ਕੀ ਹਾਲ ਆ?
ਵਧੀਆ ਪੁੱਤ ਵਧੀਆ।
ਇਹ ਕਿੱਥੇ ਬੈਠਾ ਚੱਕ ਕੇ ਆ ਗਏ?
ਛੁੱਟੀਆਂ ਕਰਕੇ ਆ ਗਈ ਹੈ?
ਹਾਂ ਆਂਟੀ, ਫਿਰ ਤੈਨੂੰ ਪਤਾ ਹੀ ਆ, ਜਵਾਕਾਂ ਨੂੰ ਛੁੱਟੀਆਂ ਮਗਰੋਂ ਹੁੰਦੀਆਂ, ਚਾਅ ਪਹਿਲਾਂ ਚੜ ਜਾਂਦਾ।
ਨਾਨਕਿਆਂ ਨੂੰ ਪਹਿਲਾਂ ਭੱਜਦੇ ਆ ਹੋਰ।
ਹੋਰ
ਪਾਣੀ ਲੈ ਆ ਕੁੜੇ।
ਚੱਲ ਭਾਈ।
ਮੈਨੂੰ ਨਾ ਕਦੋਂ ਦੀ ਕਹੀ ਜਾਂਦੀ ਐ, ਮੰਮੀ ਹਫਤਾ ਹੋ ਗਿਆ ਹੁਣ ਤਾਂ ਮੇਰੀਆਂ ਛੁੱਟੀਆਂ ਨੂੰ 15 ਦਿਨ ਰਹਿ ਗਏ, ਲੈ ਚੱਲ ਲੈ ਚੱਲ।
ਐ ਤਾਂ ਫਿਰ ਪੁੱਤ ਬੱਚੇ ਕਹਿੰਦੇ ਹੀ ਹੁੰਦੇ ਆ।
ਮੈਂ ਕਿਹਾ ਚੱਲ ਅੱਜ ਲੈ ਹੀ ਜਾਂਦੀ ਆ। ਹੋਰ ਮੰਮੀ, ਡੈਡੀ ਤੇ ਵੀਰਾ?
ਚੱਲ ਵਧੀਆ ਰੇ।
ਠੀਕ ਨੇ, ਆਪਣੇ ਆਪਣੇ ਕੰਮੀ ਲੱਗੇ ਹੋਏ ਨੇ। ਉਹ ਕਿਹੜਾ ਵਿਹਲੇ ਆ ਕਿਸੇ ਪਾਸੇ ਆਉਣ ਜਾਣ ਨੂੰ। ਤੁਹਾਨੂੰ ਤਾਂ ਜੂਨ ਦੀਆਂ ਛੁੱਟੀਆਂ ਹੋ ਗਈਆਂ, ਸਾਨੂੰ ਕਾਹਦੀਆਂ ਜੂਨ ਦੀਆਂ ਛੁੱਟੀਆਂ, ਸਾਡਾ ਤਾਂ ਕੰਮ ਵਧਿਆ ਲੈ।
ਮੰਮੀ, ਛੁੱਟੀਆਂ ਤਾਂ ਕਿਸੇ ਨੂੰ ਵੀ ਨਹੀਂ, ਸਾਰਿਆਂ ਦੇ ਘਰਾਂ 'ਚ ਹੀ ਕੰਮਕਾਰ ਬਥੇਰੇ ਆ, ਨਿਕਲਿਆ ਕਿੱਥੇ ਜਾਂਦਾ। ਤੁਹਾਨੂੰ ਪਤਾ ਹੀ ਆ ਮੈਂ ਕਿੰਨਾ ਕੁ ਗੇੜਾ ਮਾਰਦੀ ਆ। ਆ ਤਾਂ ਇਮਾਨਤ ਨੂੰ ਛੁੱਟੀਆਂ ਹੋ ਗਈਆਂ ਤਾਂ ਕਰਕੇ ਬਾਹਲਾ ਖਹਿੜੇ ਪਈ ਪਈ ਸੀ, ਕਹਿੰਦੀ ਮੰਮੀ ਛੇਤੀ ਨਾਨਕੇ ਲੈ ਕੇ ਚੱਲ, ਨਹੀਂ ਇਹ ਤੋਂ ਬਾਅਦ ਮੈਂ ਜਾਣਾ ਨਹੀਂ। ਫਿਰ ਮੈਂ ਕਿਹਾ ਚੱਲ ਹੁਣ ਹੀ ਲੈ ਚੱਲਦੀ ਆ ਇਹਨੂੰ।
ਚੱਲ ਕੋਈ ਨਹੀਂ, ਜੇ ਹੁਣ ਲੈ ਹੀ ਆਈ ਆ, 5-4 ਦਿਨ ਰਹਿ ਲਓ ਪੁੱਤ, ਜਵਾਕੜੀ ਦਾ ਮਨ ਉਧਰ ਪੈ ਜਾਊਗਾ, ਨਾਲੇ ਇਹਦਾ ਨਾਨਕਿਆਂ ਦਾ ਚਾਅ ਲੱਡ ਪੂਰਾ ਹੋ ਜਾਊਗਾ। ਕਿਉਂ ਪੁੱਤ, ਰਹੂੰਗੀ ਨਾ 5-4 ਦਿਨ?
ਚੱਲ ਵਧੀਆ।
5-4 ਦਿਨ ਕਾਹਦੇ ਮੰਮੀ, ਇਹ ਤਾਂ ਰਾਹ ਚ ਆਉਂਦੀ ਹੁਣ ਮੈਨੂੰ ਕਹਿੰਦੀ ਆਉਂਦੀ ਸੀ, ਕਹਿੰਦੀ ਮੰਮੀ ਜਿੰਨੀਆਂ ਛੁੱਟੀਆਂ ਬਚ ਗਈਆਂ ਨਾ ਮੈਂ ਤਾਂ ਸਾਰੀਆਂ ਨਾਨਕੇ ਕੱਢੂੰਗੀ।
ਸੱਚੀ ਪੁੱਤ?
ਨਾਨੀ, 4-5 ਦਿਨ ਨਹੀਂ, ਮੈਂ ਤਾਂ ਪੂਰਾ ਹਫਤਾ ਲਾ ਕੇ ਜਾਊਂਗੀ ਕਿਉਂਕਿ ਉਰੇ ਏਸੀ ਲੱਗਿਆ ਹੋਇਆ ਨਾ।
ਹਾਂ ਪੁੱਤ, ਏਸੀ ਤਾਂ ਲੱਗਿਆ, ਪਰ ਕਮਰਾ ਛੋਟਾ ਨਾ, ਉੱਥੇ ਦੋ ਜਾਣੇ ਹੀ ਪੈਂਦੇ ਐ। ਲੈ ਪਾਣੀ ਪੀ ਲੈ।
ਆਹ ਪਾਣੀ ਪੀ ਲੈ, ਮੈਨੂੰ ਵੀ ਦੇ ਕੁੜੇ। ਹੋਰ ਮੇਰਾ ਤਾਂ ਉੱਪਰਲਾ ਸਾਹ ਉੱਪਰ, ਥੱਲੜਾ ਥਾ ਸਾਹ ਥੱਲੇ।
ਨਾ ਮਨਪ੍ਰੀਤ, ਇਹਦੀ ਭੂਆ ਭਾ ਦਾ ਨੀ ਫੋਨ ਆਇਆ ਵੀ ਇਹਨੂੰ ਇੱਥੇ ਛੱਡ ਜੋ ਛੁੱਟੀਆਂ 'ਚ?
ਭਾਬੀ ਇਹਦੀ ਭੂਆ ਹੁਣੀ ਤਾਂ ਆਪ ਕਿੰਨੇ ਦਿਨਾਂ ਦੇ ਆਏ ਹੋਏ ਆ, ਸਾਰੇ ਜਵਾਕਾਂ ਨਾਲੇ ਖੇਡ ਲਈ ਉੱਥੇ ਬਥੇਰਾ ਰਹੀ। ਬਸ ਜਿਵੇਂ ਤੁਹਾਨੂੰ ਪਤਾ ਹੁਣ ਉਹ ਆਪਦੇ ਨਾਨਕੇ ਆਏ ਆ, ਇਹਨੇ ਵੀ ਬਾਅਦ ਚ ਜਿੱਦ ਫੜ ਲਈ ਮੈਂ ਵੀ ਨਾਨਕੇ ਜਾਣਾ, ਫਿਰ ਤਾਂ ਕਰਕੇ ਦੀਦੀ ਮੈਨੂੰ ਕਹਿੰਦੇ ਵੀ ਲੈ ਜਾ ਇਹਨੂੰ।
ਮੰਮੀ, ਮੇਰਾ ਨਹੀਂ ਭੂਆ ਕੋਲ ਜੀ ਲੱਗਦਾ, ਮੈਂ ਤਾਂ ਉਰੇ ਹੀ ਰਹਿਣਾ ਹੈ।
ਅੱਛਾ, ਤੈਨੂੰ ਪਤਾ ਉਰੇ ਤਾਂ ਲਾਈਟ ਵੀ ਨਹੀਂ ਆਉਂਦੀ, ਗਰਮੀ ਬਹੁਤ ਹੈ।
ਚੰਗਾ ਪੁੱਤ, ਮੈਂ ਚੱਲੀ ਫੇਰ, ਤੁਸੀਂ ਆ ਜਾਇਓ ਉੱਧਰ ਵੀ ਮਿਲ ਆਇਓ ਚੰਗਾ।
ਚੰਗਾ ਆਂਟੀ।
ਆ ਨਾਲੇ ਆਦੀ ਧੀ ਨੂੰ ਲਿਆਈ, ਆ ਜਾਇਓ ਪੁੱਤ ਚੰਗਾ, ਸਾਡੇ ਘਰ ਵੀ ਮਿਲ ਆਇਓ ਜਾ ਕੇ।
ਕੋਈ ਨਹੀਂ ਆਂਟੀ ਜੀ,
ਮੈਂ ਜਾਨੀ ਆ ਹੁਣ।
ਭੇਜ ਦਾਂਗੇ ਤੁਹਾਡੇ ਘਰੇ ਵੀ।
ਹਾਂ, ਮੈਂ ਜਾਨੀ ਆ ਚੰਗਾ। ਆਹੋ, ਆ ਜਾਇਓ ਪੁੱਤ, ਮਿਲ ਆਇਓ।
ਕੰਮ ਕਰਿਆ ਹੀ ਛੁੱਟੀਆਂ ਦਾ ਹੈ?
ਹਾਂ।
ਇੱਥੇ ਵੀ ਕੰਮ ਕਰਨਾ ਪੈਣਾ।
ਲੈ ਤੂੰ ਕਹ ਨਾਨੀ ਕੰਮ ਨੂੰ ਕੀ ਆ, ਜਿਹੜਾ ਮਰਜ਼ੀ ਕਰਾ ਲਾ।
ਨਾਨੀ, ਕੰਮ ਨੂੰ ਕੀ ਆ, ਜਿਹੜਾ ਮਰਜ਼ੀ ਕਰਾ ਲਾ।
ਰਾਜੀ ਰਹਿ ਪੁੱਤ।
ਮੰਮਾ, ਗਰਮੀ ਆ ਜਾਂਦੀ ਹੈ, ਤੁਸੀਂ ਤਾਂ ਕਹਿ ਰਹੇ ਸੀ ਕਿ ਏਸੀ ਹੁਣ ਚਲਾ ਦਿਓ ਏਸੀ।
ਲੈ ਪੁੱਤ ਏਸੀ ਦੀ ਕਿੱਡੀ ਕੁ ਗੱਲ ਆ, ਉਹ ਮਾਮੀ ਰਸੋਈ 'ਚ ਫਿਰਦੀ ਆ, ਕੋਈ ਨਹੀਂ ਮੈਂ ਮਾਮੀ ਨੂੰ ਕਹਿ ਦਿੰਨੀ ਏਸੀ ਚਲਾ ਦੂ, ਤੂੰ ਵਗ ਜਾ, ਆਹ ਕਮਰਾ ਹੈ ਮਾਮੂ ਦਾ, ਜਾ ਵਗ ਜਾ।
ਲਾ ਦੋ ਏਸੀ ਇਹਨਾਂ ਨੂੰ, ਵੱਡੀਆਂ ਮੇਮਾਂ ਗਾਹਾਂ ਦੀ ਹਲਵਾ ਕੇ ਆਈਆਂ ਨੇ ਨਾ, ਗਰਮੀ 'ਚ ਮਰ ਗਈਆਂ। ਪਤਾ ਨਹੀਂ ਦੋ ਕਰਮਾਂ ਤੁਰ ਕੇ ਆਈਆਂ ਨੇ, ਪਤਾ ਨਹੀਂ ਨਾ ਬੈਠੀਆਂ ਨੇ, ਆਣ ਸਾਰੀ ਹੁਕਮ ਲਾਤਾ। ਅਸੀਂ ਤਾਂ ਦਿਨੇ ਕਦੇ ਏਸੀ ਨਹੀਂ ਲਾ ਕੇ ਬੈਠੀਆਂ, ਇਹਨਾਂ ਨੂੰ ਲਾ ਦੋ ਏਸੀ। ਕਿੱਥੇ ਪਿੱਪੜ ਲਾਈ ਆ ਕੁੜੀ ਜੀ ਲਿਆ ਕੇ। ਹਾਏ ਹਾਏ, ਇੱਕ ਤਾਂ ਲਾਈਟ ਵਾਲਿਆਂ ਨੇ ਲਹੂ ਪੀ ਰੱਖਿਆ, ਗਰਮੀਆਂ 'ਚ ਲਾਈਟ ਕੱਟ ਕੇ ਬਹਿ ਜਾਂਦੇ ਨੇ।
ਮਾਮੀ, ਮਾਮੀ, ਮੈਨੂੰ ਏਸੀ ਲਾ ਦਿਓ।
ਪਹਿਲਾਂ ਤਾਂ ਮੇਰੀ ਗੱਲ ਸੁਣ, ਬੈੱਡਾਂ ਤੇ ਟੱਪੀ ਜਾਨੀ ਆ, ਚਾਦਰ ਵਿਛਾਉਣੀ ਸੌਖੀ ਪਈ ਐ? ਲਾ ਦੋ ਇਹਨੂੰ ਏਸੀ। ਨਾਲੇ ਜਿੱਥੇ ਰਹਿਣੀ ਆ ਉੱਥੇ ਏਸੀ ਲੱਗਿਆ ਤੁਹਾਡੇ?
ਮਾਮੀ, ਮੈਂ ਇੰਨੀ ਵਾਰ ਤੁਰ ਕੇ ਆਈ, ਲਾ ਦਿਓ ਨਾ ਏਸੀ।
ਤੁਰ ਕੇ ਆਈਆਂ ਫੇਰ ਅਸੀਂ ਫੋਨ ਕਰਿਆ ਸੀ ਵੀ ਆ ਜਾ। ਲਾਈਟ ਤਾਂ ਹੈ ਨਹੀਂ ਕਿ ਕਿੱਥੋਂ ਲਾਦਾ ਏਸੀ, ਮੈਂ ਤਾਂ ਆਪ ਗਰਮੀ 'ਚ ਬੈਠੀ ਆ। ਬਹਿ ਜਾ ਚੁੱਪ ਕਰਕੇ ਇੱਥੇ ਪੈ ਜਾ। ਹੈਂ ਦੇ ਕੀ ਝਾਕਦੀਆਂ ਟੇਢੀ ਟੇਢੀ, ਜੈ ਜੀ ਮਾਂ ਹੋਏ ਜੀ ਧੀ।
ਮਾਮੀ, ਤੁਸੀਂ ਮੇਰੀ ਮੰਮੀ ਨੂੰ ਐ ਕਿਉਂ ਬੋਲੀ ਜਾਂਦੇ ਹੋ?
ਨਾ ਤੇਰੀ ਮਾਂ ਨੂੰ ਨਾ ਬੋਲਾਂ ਹੋਰ ਕਿਹਨੂੰ ਬੋਲਾਂ? ਉਹੀ ਤਾਂ ਤੈਨੂੰ ਸਿਖਾ ਕੇ ਲਈ ਆ ਵੀ ਜਾ ਕੇ ਸਾਰਾ ਦਿਨ ਏਸੀ 'ਚ ਬੈਠੀ ਰਿਹਾ ਕਰੀ। ਕੀ ਗੱਲ, ਬਿੱਲ ਕੌਣ ਭਰੂਗਾ?
ਸੌਰੀ ਮਾਮੀ, ਨਾ ਲਾਓ ਏਸੀ, ਪਰ ਮਾਮੂ ਨੂੰ ਫੋਨ ਕਰਕੇ ਕਹਿ ਦਿਓ ਚੀਜ਼ਾਂ ਲੈ ਦੇਣ, ਇਮਾਨਤ ਆਈ ਆ।
ਕੋਈ ਨਾ, ਕਹਿ ਦੂੰਗੀ ਵੀ ਮਹਾਰਾਣੀ ਇਮਾਨਤ ਆਈ ਹੈ।
ਇਹੀ ਕੁਛ ਤਾਂ ਤੁਸੀਂ ਭਾਲਦੇ ਹੋ ਮਾਵਾਂ ਧੀਆਂ, ਕੱਪੜੇ ਲੈ ਜਾਓਗੀਆਂ ਇਕੱਠੇ ਕਰਕੇ, ਖਾਣ ਪੀਣ ਨੂੰ ਤੁਹਾਨੂੰ ਉਰੇ ਖੁੱਲ੍ਹਾ ਮਿਲਦਾ। ਸਾਡੇ ਵਰਗਿਆਂ ਨੂੰ ਸੂਲੀ ਟੰਗ ਦਿੰਦੀਆਂ ਨੇ ਆ ਕੇ।
ਵੀ ਤੁਸੀਂ ਵੀ ਗੇੜਾ ਮਾਰ ਲੈਣਾ ਸੀ, ਤੁਸੀਂ ਆਏ ਨਹੀਂ ਮੇਰੇ ਕੋਲੇ।
ਕੋਈ ਨਹੀਂ।
ਉਹ ਲੈ ਆ ਤਾਂ ਮੇਰੀ ਧੀ ਆਈ ਬੈਠੀ ਆ ਮੈਂ ਅੱਜ ਤਾਂ।
ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਹੈ?
ਵਧੀਆ ਵਧੀਆ ਬਾਪੂ, ਤੂੰ ਦੱਸ।
ਕੱਲਾ ਆਇਆ ਪੁੱਤ?
ਨਾ ਇਮਾਨਤ ਆਈ ਆ।
ਉਹ ਕਿੱਥੇ ਹੈ?
ਇਮਾਨਤ।
ਅੱਛਾ ਆ ਗਿਆ ਮੇਰੀ ਚਿੜੀ ਜੀ। ਓਏ ਹੋਰ ਪੁੱਤ ਠੀਕ ਹੈ?
ਹਾਂ।
ਪੜਦਾ ਪੁੜਦਾ ਵਧੀਆ ਉਹਨੇ?
ਹੂੰ।
ਅੱਛਾ ਜੀ, ਬੜਾ ਤੂੰ ਤਾਂ ਓਏ ਕੱਦ ਕਰ ਗਈ ਕੁੜੀ ਹੈ ਨਾ। ਹੈ
ਵਾਦੀਆਂ ਨੂੰ ਵੀ ਟਾਈਮ ਲੱਗਦਾ ਬਾਪੂ ਇਹਨਾਂ ਨੂੰ।
ਯਾਰ ਦੇਖ ਲੈ ਇੰਨੀ ਕੁ ਸੀ ਤੇ ਹੁਣ ਦੇਖ ਲੈ।
ਇਮਾਨਤ ਪੁੱਤ ਜਾ ਸੀਰਤ ਕੇ ਘਰੇ ਵਗ ਜਾ, ਜਾਂਦਾ ਨਾ ਸੀਰਤ ਕੇ ਘਰ ਜਾਂ ਖੇੜਿਆ।
ਠੀਕ ਆ।
ਹੋਰ ਦੱਸ ਪੁੱਤ, ਹੋਰ ਠੀਕ ਹੈ?
ਹਾਂ ਠੀਕ ਆ ਬਾਪੂ, ਤੂੰ ਦੱਸ ਤੇਰੀ ਸਿਹਤ ਕਿਵੇਂ ਰਹਿੰਦੀ ਆ?
ਮੇਰੀ ਸਿਹਤ ਤਾਂ ਪੁੱਤ ਤੂੰ ਛੱਡ, ਕੋਈ ਨਾ ਬਾਅਦ ਚ ਦੱਸਦਾ। ਇਹ ਤੈਨੂੰ ਕੁਛ ਬੋਲੀ ਤਾਂ ਨਹੀਂ?
ਬੋਲਣਾ ਤਾਂ ਕੀ ਆ ਬਾਪੂ, ਪਰ ਜਿਹੜਾ ਕੁਛ ਹਰ ਵਾਰੀ ਹੁੰਦਾ ਨਾ ਮੇਰੇ ਨਾਲ ਆਈ ਨਾਲ, ਹੋਈ ਕੁਛ ਇਹਨਾਂ ਨੇ ਅੱਜ ਕੀਤਾ। ਪਹਿਲਾਂ ਤਾਂ ਚੱਲ ਮੇਰੀ ਕੁੜੀ ਨਿੱਕੀ ਸੀ, ਉਹਨੂੰ ਕਿਹੜਾ ਸੂਹ ਸੀ ਇਹਦੀ, ਉਹਨੂੰ ਵਿਚਾਰੀ ਨੂੰ ਲਿਆਉਂਦੀ ਸੀ, ਗੇੜਾ ਕੱਢ ਕੇ ਮੁੜ ਜਾਂਦੀ ਸੀ। ਹੁਣ ਜੇ ਉਹ ਬੋਲਣ ਜੋਗੀ ਹੋਈ ਆ, ਸਾਰਿਆਂ ਨੂੰ ਪਛਾਣਨ ਜੋਗੀ ਹੋਈ ਆ, ਤਾਂ ਅੱਜ ਵੀ ਇਹਨਾਂ ਨੇ ਲਾ ਲਾ ਸਿੱਟਤੀ ਉਹ।
ਪੁੱਤ ਇਹਨਾਂ ਦੇ ਮਨਾਂ 'ਚ ਨਾ ਉਹੀ ਬਗਾਨਾਪਨ ਹੈ। ਪੁੱਤ ਮੇਰੀ ਨਾ ਮਜਬੂਰੀ ਸੀ, ਤੂੰ ਛੋਟੀ ਸੀ, ਨਹੀਂ ਮੈਂ ਦੂਜਾ ਵਿਆਹ ਹੀ ਨਹੀਂ ਕਰਾਉਂਦਾ ਸੀ। ਕਾਹਨੂੰ ਇਹੋ ਜਿਹਾ ਕੁਛ ਹੁੰਦਾ? ਜੇ ਮੈਂ ਦੂਜਾ ਵਿਆਹ ਕਰਾਇਆ ਤਾਂ ਇਹ ਤੇਰੇ ਨਾਲ ਵਿਤਕਰਾ ਰੱਖਦੇ ਨੇ।
ਬਾਪੂ ਮੈਂ ਕਦੇ ਵੀ ਨਹੀਂ ਸਮਝਿਆ ਵੀ ਇਹ ਮੇਰੀ ਮਤਰੇਈ ਮਾਂ ਏ ਜਾਂ ਜਸ ਵੀਰਾ ਮੇਰਾ ਆਪਦਾ ਭਰਾ ਨਹੀਂ ਹੈਗਾ। ਮੈਂ ਸਕਿਆ ਨਾਲੋਂ ਵੀ ਇਹਨਾਂ ਨੂੰ ਵੱਧ ਕੇ ਕਰਦੀ ਆ, ਪਰ ਤਾਂ ਵੀ ਹਰ ਵਾਰੀ ਮੈਨੂੰ ਇਹ ਜਲੀਲ ਕਰਕੇ ਤੋਰ ਦੇ ਦਿੱਤਾ।
ਤੇ ਪੁੱਤ ਇਹ ਮਨਾਂ ਚੋਂ ਕਾਹਨੂੰ ਫਰਕ ਕੱਢਦੇ ਨੇ ਇਹ? ਉਹ ਪਰਮਾਤਮਾ ਹੈ, ਉਹ ਤਾਂ ਇਹਨਾਂ ਨੂੰ ਸਜ਼ਾ ਦੇਊਗਾ ਹੀ। ਜੇ ਕੋਈ
ਸੌਂ ਲੱਗੇ ਬਾਪੂ, ਮੈਂ ਇੱਧਰ ਨੂੰ ਮੂੰਹ ਵੀ ਨਹੀਂ ਕਰਦੀ ਸੀ। ਇੱਕ ਬਸ ਮੈਨੂੰ ਤੇਰਾ ਮੋਹ ਮਾਰਦਾ ਤੇ ਇੱਕ ਵਾਰ-ਵਾਰ ਕੁੜੀ ਜਦੋਂ ਉੱਥੇ ਜਵਾਕਾਂ ਨੂੰ ਵੇਖਦੀ ਆ, ਫਲਾਨਾ ਨਾਨਕੇ ਗਿਆ, ਫਲਾਨਾ ਨਾਨਕੇ ਗਿਆ, ਮੇਰੇ ਖਹਿੜੇ ਪੈ ਗਈ ਸੀ ਵੀ ਮੈਨੂੰ ਲੈ ਕੇ ਚੱਲ, ਬਸ ਇੱਕ ਤਾਂ ਲੈ ਕੇ ਆ ਗਈ।
ਉਹਨੇ ਤਾਂ ਪੁੱਤ ਜਵਾਕੜੀ ਨੇ ਕਹਿਣਾ ਹੀ ਹੈ, ਉਹਦਾ ਹੋਰ ਹੈ ਵੀ ਕੌਣ? ਹਰ ਇੱਕ ਜਵਾਕ ਹੈ, ਛੁੱਟੀਆਂ ਵੇਲੇ ਨਾਨਾ ਨਾਨੀ ਕੋਲੇ ਆਉਂਦਾ, ਪਰ ਇਹ ਕੰਜਰ ਮੂਹਰੋਂ ਇਹੋ ਜਿਹਾ ਵਿਹਾਰ ਕਰਦੇ ਨੇ ਇਹ।
ਮੈਨੂੰ ਤਾਂ ਅੱਜ ਇਹ ਟੈਨਸ਼ਨ ਆ ਵੀ ਉਹ ਜਵਾਕ ਕਹਿੰਦੀ ਮੈਂ ਤਾਂ ਸਾਰਾ ਮਹੀਨਾ ਇੱਥੇ ਕੱਟਣਾ, ਹੁਣ ਤਾਂ ਇੱਕ ਦਿਨ ਆਈ ਨੂੰ ਇਹਨਾਂ ਨੇ ਵੇਖ ਕੇ ਮੱਥੇ ਤੇ ਔੜੀਆਂ ਪਾ ਲਈਆਂ, ਜੇ ਮਹੀਨਾ ਛੱਡ ਗਈ ਉਹਦੇ ਨਾਲ ਇਹ ਕੀ ਕਰਨਗੇ?
ਪੁੱਤ ਮੈਂ ਤਾਂ ਹੈਗਾ, ਜੇ ਇਹ ਕੰਜਰ ਨੇ ਮੈਂ ਤਾਂ ਉਹਨੂੰ ਸਾਂਭਣ ਵਾਲਾ ਹੈਗਾ। ਤੂੰ ਮੇਰੇ ਕਰਕੇ ਛੱਡਦੀ ਉਹਨੂੰ। ਨਾਲੇ ਹਜੇ ਤੂੰ ਐ ਕਿਉਂ ਕਹਿਨੀ ਐ ਵੀ ਮੈਂ ਜਾਣਾ? ਤੂੰ ਵੀ ਆਪਦਾ ਰਹਿ ਹਜੇ ਇੱਥੇ।
ਬਾਪੂ ਮੇਰਾ ਰਿਆਂ ਕਿੱਥੇ ਸਰਦਾ, ਤੈਨੂੰ ਵੀ ਪਤਾ ਉੱਥੇ ਮੇਰੇ ਬਿਨਾਂ ਕੋਈ ਨਹੀਂ ਕੰਮ ਕਰਨ ਵਾਲਾ। ਮੰਮੀ ਤੋਂ ਕਿਹੜਾ ਵਿਚਾਰੀ ਤੋਂ ਇੰਨੇ ਕੰਮ ਹੁੰਦੇ ਆ, ਉਹ ਤਾਂ ਆਪ ਮੰਜੇ ਨਾਲ ਬੈਠੀ ਆ ਜੁੜੀ। ਵੇਖੂੰਗੀ ਇਹਨੂੰ ਕੱਲ੍ਹ ਨੂੰ ਪੁੱਛ ਕੇ, ਜੇ ਮੇਰੇ ਨਾਲ ਜਾਂਦੀ ਹੋਈ ਵਗ ਜੂਗੀ, ਨਹੀਂ ਇਹਨੂੰ ਛੱਡ ਜੂੰਗੀ, ਪਰ ਤੂੰ ਇਹਦਾ ਧਿਆਨ ਰੱਖੀ।
ਨਹੀਂ ਪੁੱਤ, ਤੂੰ ਇਹਨੂੰ ਛੱਡ ਕੇ ਜਾਈਂ। ਨਾਲੇ ਪੁੱਤ ਤੂੰ ਐਂ ਦੇਖ, ਇਹ ਇਕੱਲਾ ਤੇਰੇ ਨਾਲ ਨਹੀਂ, ਤੇਰੀ ਮਾਂ ਦਾ ਬਿਹੇਵ ਤਾਂ ਮੇਰੇ ਨਾਲ ਵੀ ਇਹੋ ਜਿਹਾ ਹੀ ਹੈ। ਜੀ ਆਏ ਤਾਂ ਸਿੱਧਾ ਬੋਲ ਪੈਂਦੀ ਹੈ, ਨਹੀਂ ਤਾਂ ਮੇਰੀ ਵੀ ਦੁਰਦਸ਼ਾ ਕਰ ਰੱਖੀ ਹੈ। ਹਰ ਗੱਲ ਤੇ ਪੁੱਠਾ ਬੋਲਦੀ ਹੈ, ਹਰ ਗੱਲ ਤੇ ਪੁੱਠਾ ਬੋਲਦੀ ਹੈ।
ਬਾਪੂ ਮੇਰਾ ਵੱਸ ਨਹੀਂ ਚੱਲਦਾ, ਨਹੀਂ ਤਾਂ ਤੈਨੂੰ ਆਪਦੇ ਸਹੁਰੇ ਲਿਜਾ ਕੇ ਆਪਦੇ ਨਾਲ ਉੱਥੇ ਬਿਠਾ ਲਾਂ, ਉੱਥੇ ਬੈਠੇ ਨੂੰ ਵੀ ਤੈਨੂੰ ਰੋਟੀ ਖਵਾ ਦਾਂ, ਦੋ ਰੋਟੀਆਂ ਨਾਲ ਕੋਈ ਭਾਰ ਨਹੀਂ ਲੱਗਦਾ। ਪਰ ਗੱਲ ਤਾਂ ਇਹ ਆ, ਜਦੋਂ ਲੋਕਾਂ ਦੀਆਂ ਗੱਲਾਂ ਸੁਣਦੇ ਆ, ਅਗਲਾ ਕਹਿੰਦਾ ਵੀ ਜਦੋਂ ਵਿਆਹ ਕਰਾਇਆ ਸੀ, ਵਿਆਹ ਕੇ ਲਿਆਂਦੀ ਸੀ, ਪੁੱਤ ਨਾਲ ਲੈ ਕੇ ਆਂਦਾ ਸੀ ਇਹਨੇ ਆਪਦਾ, ਹੁਣ ਰੋਟੀ ਵੀ ਨਹੀਂ ਖਵਾ ਸਕਦੇ।
ਉਹ ਪੁੱਤ, ਇੱਕ ਪਿਓ ਆਪਦੀ ਧੀ ਦੇ ਬਾਰ 'ਚ ਬੈਠਾ ਚੰਗਾ ਨਹੀਂ ਲੱਗਦਾ ਪੁੱਤ, ਅਗਲਾ ਕਹੂ ਧੀ ਦਾ ਘਰ ਖਾਂਦਾ ਹੈ ਪਿਓ।
ਚੱਲ ਕੋਈ ਨਹੀਂ ਬਾਪੂ, ਐਵੇਂ ਹੁਣ ਜੇ ਵੇਖ ਲਿਆ ਫਿਰ ਮੈਨੂੰ ਬੋਲਣਗੀਆਂ ਵੀ ਆਉਣ ਸਾਰ ਹੀ ਰੋਣ ਲੱਗ ਗਈ ਆ। ਇੱਕ ਤਾਂ ਨਾ ਚਾਹੇ ਜਿੰਨੀਆਂ ਮਰਜ਼ੀ ਵੱਡੀਆਂ ਹੋ ਜਾਣ ਧੀਆਂ, ਕਦੇ ਵੀ ਮਾਂ ਦਾ ਮੋਹ ਨਹੀਂ ਭੁੱਲਦੀਆਂ। ਮੈਂ ਤਾਂ ਜਦੋਂ ਗੇਟ 'ਚ ਵੜ ਜਾਣਾ, ਮੈਨੂੰ ਸਿਰਫ ਮਾਂ ਦਾ ਹੀ ਭੁਲੇਖਾ ਪੈਂਦਾ।
ਉਹ ਪੁੱਤ, ਧੀਆਂ ਨੂੰ ਤਾਂ ਸਾਰੀ ਉਮਰ ਹੀ ਭੁਲੇਖੇ ਪੈਂਦੇ ਰਹਿੰਦੇ ਨੇ। ਹੁਣ ਭਾਈ ਮੈਂ ਵੀ ਕੀ ਕਰਾਂ, ਮੈਂ ਉਦੋਂ ਜੇ ਆਹ ਹੂਲਾ ਫੱਕਿਆ ਸੀ ਤੇਰੇ ਕਰਕੇ ਸੀ ਵੀ ਜਵਾਕੜੀ ਛੋਟੀ ਹੈ, ਮੈਂ ਇਹਨੂੰ ਕਿੱਥੇ ਚੱਕੀ ਫਿਰੂ, ਪਰ ਮੈਨੂੰ ਕਿਹੜਾ ਪਤਾ ਸੀ ਵੀ ਆਹ ਕੁਛ ਹੋ ਜਾਊਗਾ।
ਚੱਲ ਬਾਪੂ ਕੋਈ ਨਹੀਂ, ਖੇਤੋਂ ਆਇਆ ਤੂੰ ਵੀ ਪੀ ਲਾ ਪਾਣੀ ਪੂਣੀ, ਮੈਂ ਵੀ ਉਹਦਾ ਸਮਾਨ ਜਿਹਾ ਅੰਦਰ ਰੱਖਾਂ।
ਠੀਕ ਹੈ ਪੁੱਤ।
ਹਾਏ ਹਾਏ, ਅੱਗ ਲੱਗੇ ਪਰੇ, ਮੇਤੋਂ ਨਹੀਂ ਗੇਟ ਲੱਗਦਾ। ਹਾਏ, ਗੇਟ ਤਾਂ ਐ ਮੱਚਦਾ ਜਿਵੇਂ ਅੱਗ ਲੱਗੀ ਹੁੰਦੀ ਐ। ਆ ਮੀਂਹ ਪੈ ਕੇ ਧਰਤੀ ਨੇ ਹੋਰ ਭੜਾਸ ਛੱਡ ਦਿੱਤੀ।
ਉਹ ਗਰਮੀ ਏ ਬਾਹਲੀ ਹੋ ਗਈ ਮੰਮੀ।
ਮੇਰੀ ਗੱਲ ਸੁਣਨ ਵਾਲੇ,
ਹਾਂ।
ਆ ਛੋਕਰੀ ਅੰਦਰ ਆਈ ਬੈਠੀ ਆ, ਨਾਲ ਗਾਹਾਂ ਛੋਕਰੀ ਦੀ ਛੋਕਰੀ ਵੀ ਆ।
ਐਡੀ ਗਰਮੀ 'ਚ?
ਹੋਰ ਅਖੇ ਕੁੜੀ ਕਹਿੰਦੀ ਨਿਆਮਤ ਮਾਮੂ ਘਰੇ ਜਾਣਾ, ਏਸੀ ਵਿੱਚ ਪੈਣਾ, ਸੌਣਾ, ਖੇਡਣਾ। ਮੈਂ ਤਾਂ ਦੁਖੀ ਹੋ ਗਈ।
ਉਹ ਇੰਨੀ ਗਰਮੀ 'ਚ ਉਹ ਆਈ ਕਿਵੇਂ ਆ? ਬੱਸ ਤੇ ਆਈ ਆ?
ਪਤਾ ਨਹੀਂ ਬੱਸ ਚ ਆਈ ਕਿ ਹਵਾਈ ਜਹਾਜ਼ ਚ ਆਈ ਆ, ਮੈਨੂੰ ਨਹੀਂ ਪਤਾ। ਮੇਰੀ ਗੱਲ ਸੁਣ ਲਾ, ਆ ਫਾਲਤੂ ਜਿਹੀ ਨਾ ਕੋ ਕੁੜੀ ਨੂੰ ਚੀਜ਼ਾਂ ਚਾਜ਼ਾਂ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਬਸ ਆਪਦੇ ਘਰੇ ਜਾਵੇ, ਜੇ 2 ਦਿਨ ਰਹਿਣਾ ਹੈ ਤਾਂ ਰਵੇ, ਰੁੱਖੀ ਮਿੱਸੀ ਜਿੱਦਾਂ ਦੀ ਅਸੀਂ ਖਾਂਦੇ ਆ ਨਾ ਉਦਾਂ ਦੀ ਖਾਈ ਜਾਵੇ।
ਉਹ ਮੈਂ ਕਦੋਂ ਲਿਆ ਕੇ ਦਿੰਨਾ ਮੰਮੀ? ਮੈਂ ਤਾਂ ਊਂ ਹੀ ਨਹੀਂ ਲਿਆ ਕੇ ਦਿੰਦਾ, ਗਰਮੀ ਤਾਂ ਦੇਖ ਲਾ।
ਬਹੁਤੀ ਚਾਪਲੂਸੀ ਜਿਹੀ ਨਾ ਕਰੀ, ਨਾ ਇਹਦੀ ਮਨਪ੍ਰੀਤ ਦੀ ਨਾ ਨਿਆਮਤ ਦੀ।
ਉਹ ਮੈਂ ਚਾਪਲੂਸੀ ਤਾਂ ਆਪ ਹੀ ਨਹੀਂ ਕਰਕੇ ਰਾਜੀ, ਉਹ ਤਾਂ ਮਾੜਾ ਮੋਟਾ ਤਾਂ ਮੂੰਹ ਮੱਥੇ ਤਾਂ ਲੱਗਣਾ ਪੈਂਦਾ ਜਦੋਂ ਆ ਗਈ ਹੋਣਾ।
ਇੱਕ ਵਾਰੀ ਨਮਸਤੇ ਬੁਲਾ ਦੇਈਂ, ਬਸ ਠੀਕ ਹੈ।
ਕਿੱਥੇ ਇੰਨੀ ਗਰਮੀ 'ਚ ਲੋਕ ਹੋ ਗਿਆ ਕਿ 2 ਕੁ ਘੰਟੇ ਲੋਕ ਤਾਂ ਘਰੋਂ ਬਾਹਰ ਨਹੀਂ ਨਿਕਲਦੇ, ਇਹ ਬੂਥਾ ਚੱਕ ਕੇ ਨਿਆਮਤ ਨੂੰ ਲੈ ਕੇ ਇੱਥੇ ਆ ਗਈ, ਮੈਂ ਨਾਨਕਿਆਂ ਦੇ ਜਾਣਾ।
ਕਦੋਂ ਕਦੀਆਂ ਆਈਆਂ ਨੇ? ਵੀ ਦੱਸ, ਛੁੱਟੀਆਂ ਹੁੰਦੀਆਂ ਹੁੰਦੀਆਂ ਨੇ ਵੀ ਬੰਦਾ ਰਿਲੈਕਸ ਕਰੇ ਆਪਦੇ ਘਰੇ, ਆਪਦੇ ਘਰੇ ਟਾਈਮ ਸਪੈਂਡ ਕਰੇ। ਇਹ ਚੱਕਿਆ ਝੋਲਾ, ਇੱਧਰ ਬਾਗੀ ਇੱਧਰ ਬਾਗੀ।
ਗੱਡਾ ਖੜਾ ਸੀ ਇੱਥੇ ਆਉਣ ਕੋ।
ਚੱਲ ਕੋਈ ਨਾ, ਆ ਜਾ। ਗੇਟ ਲਾਤਾ?
ਉਹ ਮੇਤੋਂ ਨਹੀਂ ਲੱਗਦਾ, ਆਪ ਹੀ ਲਾ ਦੇ। ਹਾਂ, ਤੇ ਦੁਖੀ ਹੋ ਗਏ।
ਓਹੋ, ਇਹ ਕਿੱਥੇ ਪਈ ਆ ਉਰੇ?
ਜੱਸ।
ਜਸ਼ਨ, ਉਰੇ ਆ ਯਾਰ।
ਹਾਂ।
ਆ ਕਿੱਧਰ ਵੜੀ ਪਈ ਆ ਕਮਰੇ 'ਚ?
ਯਾਰ ਹੁਣ ਮੈਂ ਕਿਹਨੂੰ ਕਿਹਨੂੰ ਰੋਕਾਂ? ਪਹਿਲਾਂ ਇਹਦੀ ਕੁੜੀ ਜੀ ਟੱਪ ਕੇ ਹਟੀ ਆ।
ਯਾਰ ਮੈਂ ਸਵੇਰ ਦਾ ਗਿਆ ਹੋਇਆ 9 ਵਜੇ ਦਾ, 2:30 ਵੱਜ ਗਏ। ਪਤਾ ਕਿੰਨੀ ਗਰਮੀ ਆ? ਮੈਂ ਸੋਚਿਆ ਏਸੀ ਚੱਲਦਾ ਹੋਊ, ਜਾ ਕੇ ਉੱਥੇ ਬੈਠੂ। ਉਹ ਪਈ ਆ ਸੁੱਤੀ ਹੁਣ।
ਹੁਣ ਮੈਂ ਕਿਵੇਂ ਬਾਂਹ ਫੜ ਕੇ ਕੱਢਦਾ ਘਰੋਂ? ਬੰਦੇ ਨੂੰ ਇੰਨੀ ਬੇਸ਼ਰਮੀ ਦਿੱਤੀ ਬਹੁਤ ਹੁੰਦੀ ਆ ਵੀ ਇੱਥੇ ਬਿੱਲ ਕੌਣ ਭਰੂ, ਫਲਾਣਾ ਕੁਛ ਸੌ ਸੁਣਾਈਆਂ ਕਰੀਆਂ। ਹੁਣ ਬੇਸ਼ਰਮ ਆ, ਮੈਂ ਕੀ ਕਰਾਂ?
ਯਾਰ ਪਤਾ ਨਹੀਂ ਬੁਲਾਇਆ ਕਿਹਨੇ ਇਹਨੂੰ, ਮੂੰਹ ਚੱਕ ਕੇ ਆ ਜਾਂਦੀਆਂ ਨੇਗੀਆਂ।
ਪਤਾ ਨਹੀਂ ਇਹਨਾਂ ਤੋਂ ਇੰਨੀ ਗਰਮੀ ਚ ਆਪਦੇ ਘਰੇ ਬਹਿ ਕੇ ਨਹੀਂ ਟਾਈਮ ਟਪਾਇਆ ਜਾਂਦਾ ਹੈਗਾ।
ਮੇਰੀ ਗੱਲ ਸੁਣ ਯਾਰ, ਆਪਦਾ ਕੁਛ ਨਾ ਕੁਛ ਕਰਕੇ ਇਹਨਾਂ ਨੂੰ ਕੋਈ ਮਰਜ਼ੀ ਆਨਾ ਬਹਾਨਾ ਟਾਲਾ ਮਟੋਲਾ ਲਾ ਕੇ ਇਹਨੂੰ ਠਾਰੋ। ਮੈਂ ਅੰਦਰ ਪੈਣਾ ਉਹਦਾ ਘੰਟਾ ਉਹਦਾ, ਇੰਨੇ ਮੈਂ ਇੱਧਰ ਬੈਠਾ।
ਦੇਖ ਕਿਵੇਂ ਪਈਆ ਲੰਮੀਆਂ ਤਾਂ। ਮਨਪ੍ਰੀਤ, ਇਹ ਮਨਪ੍ਰੀਤ,
ਕੀ ਹੋ ਗਿਆ ਭਾਬੀ?
ਤੂੰ ਇੱਥੇ ਪਈਆਂ, ਤੇਰਾ ਵੀਰਾ ਇੰਨੀ ਗਰਮੀ ਚੋਂ ਆਇਆ, ਚੱਲ ਉਧਰ ਪੈ ਜਾ ਕਮਰੇ 'ਚ ਜਾ ਕੇ।
ਅੱਛਾ, ਵੀਰਾ ਆ ਗਿਆ, ਉਹਨੂੰ ਅੰਦਰ ਹੀ ਬੁਲਾ ਲੈਣਾ ਸੀਗਾ। ਵੀਰੇ!
ਪਹਿਲਾਂ ਤੂੰ ਉੱਠ ਕੇ ਬਾਹਰ ਜਾਏਂਗੀ, ਫੇਰ ਆਊਗਾ ਉਹ।
ਚੱਲ ਕੋਈ ਨਹੀਂ, ਵੈਸੇ ਮੈਂ ਕਿਹੜਾ ਬਗਾਨੀ ਆ ਭਾਬੀ ਵੀ ਵੀਰੇ ਨੂੰ ਮੇਰੇ ਤੋਂ ਸੰਗ ਲੱਗਦੀ ਆ, ਅੰਦਰ ਹੀ ਆ ਜਾਂਦਾ ਭਾਵੇਂ। ਚੱਲ ਮੈਂ ਬਾਹਰ ਹੀ ਮਿਲ ਲੈਨੀ ਆ।
ਚੱਲ ਕੋਈ ਨਹੀਂ, ਬਾਹਰ ਹੀ ਮਿਲ ਲੈ।
ਵੀਰੇ!
ਸੰਗ ਲੱਗਦੀ ਹੈ ਤੈਨੂੰ, ਮਨੂਸ ਨੂੰ ਮੱਥੇ ਹੀ ਨਹੀਂ ਲਾਉਣਾ ਉਹਨੇ।
ਕਿਵੇਂ ਆ ਵੀਰੇ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਆ?
ਵਧੀਆ ਵਧੀਆ, ਤੂੰ ਦੱਸ ਬਈ।
ਠੀਕ ਹੈ ਠੀਕ ਹੈ।
ਤੇ ਤੂੰ ਗਰਮੀ ਚ ਆਇਆ ਸੀ, ਅੰਦਰ ਹੀ ਵਗ ਜਾਂਦਾ।
ਉਹ ਅੰਦਰ ਤੂੰ ਸੁੱਤੀ ਪਈ ਸੀਗੀ।
ਤੇ ਫੇਰ ਕੀ ਹੈ, ਮੈਂ ਤਾਂ ਉੱਠ ਜਾਣਾ ਸੀ। ਕੋਈ ਨਹੀਂ, ਵਗ ਜਾ ਤੂੰ, ਮੈਂ ਤਾਂ ਇੱਥੇ ਮੰਜਾ ਡਾਉਣੀ ਆ ਹੁਣ ਤਾਂ ਸ਼ਾਂ।
ਕੱਲੀ ਉਹ ਆਈਆਂ ਤੂੰ?
ਨਹੀਂ ਨਹੀਂ, ਇਮਾਨਤ ਆਈ ਹੈ ਮੇਰੇ ਨਾਲ।
ਮਾਮੂ ਮਾਮੂ, ਮੈਂ ਤੁਹਾਡਾ ਹੀ ਵੇਟ ਕਰ ਰਹੀ ਸੀ, ਮੈਨੂੰ ਘੁਮਾ ਕੇ ਲੈ ਕੇ ਆਉਂਗੇ?
ਕੋਈ ਨਹੀਂ, ਘੁਮਾ ਲਿਆਵਾਂਗੇ, ਬਹਿ ਜਾ ਉਰੇ। ਗਰਮੀ ਪਤਾ ਕਿੰਨੀ ਆ?
ਗਰਮੀ ਤਾਂ ਹੈਗੀ ਆ ਬਾਈ, ਤਾਂ ਹੀ ਤਾਂ ਇਹਨੂੰ ਮੈਂ ਇੱਥੇ ਲੈ ਕੇ ਆਈ ਸੀ। ਮੈਂ ਕਿਹਾ ਚੱਲ ਤੇਰੇ ਮਾਮੇ ਕੇ ਏਸੀ ਲੱਗਿਆ, ਉੱਥੇ ਰਹਿ ਜਾ ਕਰੀ।
ਏਸੀ ਤਾਂ ਲੱਗਿਆ, ਤੂੰ ਇਹਨੂੰ ਸਮਝਾਉਂਦੀ ਕਿਉਂ ਨਹੀਂ? ਕਹੀਂ ਜੇ ਗੱਲਾਂ ਕਰਦੀ ਆ, ਘੁਮਾ ਕੇ ਲੈ ਕੇ ਆਉਂਗੇ। ਗਰਮੀਆਂ 'ਚ ਕਿਤੇ ਬਾਹਰ ਘੁੰਮੀਦਾ ਫਿਰੀਦਾ ਹੁੰਦਾ, ਘਰੇ ਬੈਠੀਦਾ ਹੁੰਦਾ ਟਿਕ ਕੇ।
ਚੱਲ ਕੋਈ ਨਹੀਂ ਬਈ, ਨਿਆਣੀ ਨੂੰ ਕਿਹੜਾ ਪਤਾ ਹੈ ਵੀ ਘੁੰਮਣ ਜਾਣਾ ਹੈ ਕਿ ਨਹੀਂ ਜਾਣਾ, ਇਹਨੂੰ ਹੁਣ ਕੀ ਪਤਾ। ਇਹ ਤਾਂ ਜਿਵੇਂ ਜਵਾਕਾਂ ਨੂੰ ਦੇਖੀ ਜਾਂਦੀ ਉਵੇਂ ਕਰੀ ਜਾਂਦੀ ਆ।
ਕੋਈ ਨਹੀਂ ਪੁੱਤ, ਤੂੰ ਨਾ ਇੱਥੇ ਨਾ ਕਹੀਂ ਚੰਗਾ ਮਾਮਾ ਨੂੰ ਵੀ ਘੁਮਾ ਕੇ ਲਿਆ। ਆਪਾਂ ਜਦੋਂ ਪਿੰਡ ਵਗ ਗਏ ਨਾ, ਤੇਰੇ ਪਾਪੇ ਨੂੰ ਕਹਿ ਦਾਂਗੇ, ਉਹ ਲੈ ਕੇ ਜਾਊਗਾ ਤੈਨੂੰ, ਡੈਡੀ ਨਾਲ ਵਗ ਜੀ ਚੰਗਾ। ਹਾਂ, ਉਹੀ ਬਸ ਇੱਥੇ ਜਿਹੜੇ 2 ਦਿਨ ਰਹਿਣੇ ਆ ਰਹਿ ਲੈ, ਫਿਰ ਆਪਾਂ ਪਿੰਡ ਚੱਲਾਂਗੇ ਆਪਣੇ।
ਠੀਕ ਆ।
ਚੰਗਾ, ਰਹਿਣਾ ਤਾਂ ਨਹੀਂ ਇੱਥੇ? ਚੰਗਾ।
ਚਲੋ ਵੀ ਮੇਰੇ ਦੋਤ ਨੂੰ ਝੂਟੇ ਮਾਟੇ ਝੂਟੇ ਮਾਟੇ ਟਿੱਡੀ ਝੂਟੇ ਮਿਲਦੇ ਨਾ ਵਧੀਆ ਹੈ।
ਬਸ ਕਰ, ਬਸ ਕਰ ਇਮਾਨਤ ਪੁੱਤ, ਨਾਨਾ ਥੱਕਿਆ ਆ, ਹਟ ਜਾ ਹੁਣ, ਪੈ ਜਾਂਦੇ ਉਹਨਾਂ ਨੂੰ।
ਉਹ ਪੁੱਤ ਦੋ ਝੂਟੇ ਲੈ ਲੈਣ ਦਿੰਦੀ ਜਵਾਕੜੀ ਨੂੰ, ਫਿਰ ਕੀ ਹੁੰਦਾ ਸੀ?
ਨਾ ਬਸ ਡੈਡੀ, ਹੁਣ ਕਦੋਂ ਦਾ ਤਾਂ ਲੱਗਿਆ ਤੂੰ ਇਹਨੂੰ ਝੂਟੇ ਮਾਟੇ ਦੇਣ।
ਮੈਂ ਤਾਂ ਤੈਨੂੰ ਮਨਪ੍ਰੀਤ ਐਂ ਕਹਿਣਾ, ਦੇਖ ਇਹ ਤਾਂ ਸਾਰਾ ਦਿਨ ਮੈਨੂੰ ਚੱਜ ਨਾਲ ਬੁਲਾਉਂਦੇ ਨਹੀਂ, ਇਹ ਆਈ ਐ, ਇਹਦੇ ਨਾਲ ਮੇਰਾ ਜੀ ਲੱਗਿਆ, ਇਹਨੂੰ ਛੱਡ ਕੇ ਜਾਈਂ ਤੂੰ ਚੰਗਾ, ਨਾਲ ਨਾ ਲੈ ਕੇ ਜਾਈਂ।
ਹਾਂ।
ਨਹੀਂ ਨਾਨੂ, ਮੈਂ ਨਹੀਂ ਰਹਿਣਾ ਉਰੇ।
ਕੀ ਗੱਲ ਪੁੱਤ, ਕਿਉਂ ਨਹੀਂ ਰਹਿਣਾ?
ਮੈਨੂੰ ਸਾਰੇ ਮਾਰਦੇ ਰਹਿੰਦੇ ਨੇ, ਮੇਰੇ ਨਾਲ ਕੋਈ ਨਹੀਂ ਪਿਆਰ ਕਰਦਾ। ਪਿੰਡ ਮੈਨੂੰ ਨਾ ਦਾਦਾ ਦਾਦੀ ਪਾਪਾ ਸਾਰੇ ਪਿਆਰ ਕਰਦੇ ਨੇ। ਮੈਨੂੰ ਤਾਂ ਗਰਮੀ ਹੋਈ ਠੀਕ ਹੈ, ਮੈਂ ਨਹੀਂ ਏਸੀ 'ਚ ਰਹਿਣਾ।
ਉਹ ਪੁੱਤ ਦੇਖ ਲੈ ਮਨਪ੍ਰੀਤ, ਇਹ ਜਵਾਕੜੀ ਨੂੰ ਵੀ ਸਮਝ ਆ ਗਈ ਇੰਨੀ, ਇਹਨੂੰ ਵੀ ਪਤਾ ਲੱਗ ਗਿਆ ਵੀ ਇਹ ਕਹੇ ਜੇ ਨੇ।
ਬਾਪੂ ਪੜ੍ਹੀ ਲਿਖੀ ਆ ਤੇ ਵਧੀਆ ਸਕੂਲ 'ਚ ਵੀ ਲਾਈ ਆ, ਫਿਰ ਵਧੀਆ ਸਕੂਲ ਚ ਲਾਉਣ ਦਾ ਹੀ ਕੀ ਫਾਇਦਾ ਜਦੋਂ ਇਹਨੂੰ ਚੰਗੇ ਮਾੜੇ ਦੀ ਪਛਾਣ ਹੀ ਨਾ ਆਈ।
ਉਹ ਪੁੱਤ ਇੱਥੇ ਤਾਂ ਤੇਰੇ ਸੱਸ ਸਹੁਰਾ ਚੰਗੇ ਐ ਜਿਹੜੇ ਇਹਨੂੰ ਚੰਗੀ ਸਿੱਖਿਆ ਦਿੰਦੇ ਨੇ, ਤੇ ਇੱਥੇ ਦੇਖ ਲੈ ਇਹ ਕਿਉਂ ਆ ਗਏ, ਇਹ ਕੀ ਗੱਲ ਹੈ। ਤੇ
ਚੱਲ ਕੋਈ ਨਹੀਂ ਬਾਪੂ, ਤੇਰੇ ਮੂੰਹ ਨੂੰ ਗੱਲਾਂ ਸੁਣਨੀਆਂ ਮਿਲਦੀਆਂ, ਸੁਣ ਲਈਦੀਆਂ, ਕੋਈ ਗੱਲ ਨਹੀਂ। ਮੈਂ ਤਾਂ ਕਦੇ ਉਹੀ ਨਹੀਂ ਦਿਲ ਤੇ ਲਾਈ ਇਹਨਾਂ ਦੀ ਗੱਲ। ਨਾਲੇ ਮੈਂ ਤੈਨੂੰ ਇਹ ਪੁੱਛਦੀ ਆ ਵੀ ਸਾਰਾ ਦਿਨ ਤੂੰ ਧੰਦਾ ਕਰਦਾ ਹੈ, ਸਾਰਾ ਦਿਨ ਇਹਨਾਂ ਦਾ ਗੋਲਪੁਣਾ ਕਰਦਾ, ਫਿਰ ਤੂੰ ਆਪਦੇ ਵਾਸਤੇ ਕੋਈ ਕੂਲਰ ਜਾਂ ਵੱਡਾ ਪੱਖਾ ਏਸੀ ਤੂੰ ਨਹੀਂ ਲਵਾਇਆ ਕੁਛ?
ਓਏ ਪੁੱਤ ਮੇਰੇ ਕਰਮਾਂ 'ਚ ਕੂਲਰ ਜਾਂ ਏਸੀ ਕਿੱਥੇ, ਇਹਨਾਂ ਦੇ ਏਸੀ ਲੋਟ ਆ ਜਾਣ ਉਹੀ ਬਹੁਤ ਨੇ। ਬਿੱਲ ਪਤਾ ਕਿੰਨਾ ਆਉਂਦਾ ਤੇ ਭਰਨਾ ਮੈਨੂੰ ਪਊਗਾ, ਮੈਂ ਕੀ ਕਰਾਂ ਪੁੱਤ, ਮੈਂ ਤਾਂ ਗਰਮੀ 'ਚ ਚੰਗਾ, ਇੰਨਾ ਬਿੱਲ ਮੈਂ ਕਿੱਥੋਂ ਭਰਾਂ?
ਪਤਾ ਨਹੀਂ ਐਡੇ ਚੰਦਰੇ ਤੋਂ ਚੰਦਰੇ ਲੋਕ ਵੀ ਪਏ ਆ ਦੁਨੀਆ ਤੇ, ਵੀ ਜੇ ਤਾਂ ਜਵਾਕੜੀ ਨੇ ਏਸੀ ਕਹਿਤਾ ਲਾਉਣ ਨੂੰ ਤਾਂ ਕਿ ਸਾਨੂੰ ਬਿੱਲ ਆਉਂਦਾ ਆ। ਹੁਣ ਉਹ ਕਿਹੜਾ ਬਿੱਲ ਤੁਸੀਂ ਆਪ ਭਰਦੇ ਹੋ, ਉਹ ਵੀ ਤਾਂ ਸਾਡਾ ਬਾਪ ਹੀ ਭਰਦਾ।
ਇਹ ਨਹੀਂ ਨਾ ਇਹ ਸੋਚਦੇ, ਇਹ ਐਂ ਤਾਂ ਸੋਚਦੇ ਨਹੀਂ ਵੀ ਸਾਡਾ ਖਰਚਾ ਉਹ ਚੱਕਦਾ, ਇਹ ਤਾਂ ਸਮਾਂ ਪੁੱਠਾ ਸਿੱਧਾ ਬੋਲਦੇ ਨੇ।
ਬਾਪੂ ਤੈਨੂੰ ਪਤਾ ਅੱਜ ਜਦੋਂ ਮੈਂ ਇਹਨੂੰ ਗਲੀ 'ਚ ਲਈ ਆਉਂਦੀ ਸੀ, ਮੈਂ ਜਵਾਕੜੀ ਨੂੰ ਇੰਨਾ ਕੁਛ ਕਿਹਾ, ਤੇਰੀ ਨਾਨੀ ਤੈਨੂੰ ਕੱਪੜੇ ਦਵਾ ਕੇ ਲਿਆਊਗੀ, ਤੇਰਾ ਮਾਮਾ ਤੇਰੇ ਵਾਸਤੇ ਚੀਜ਼ਾਂ ਲੈ ਕੇ ਆਊਗਾ, ਤੇਰੀ ਮਾਮੀ ਦੇ ਤੂੰ ਕਮਰੇ 'ਚ ਖੇਡ ਲਿਆ ਕਰੀ।
ਹੈਂ
ਮੈਨੂੰ ਕੀ ਪਤਾ ਸੀ ਵੀ ਜਵਾਕੜੀ ਨੂੰ ਸਾਰੇ ਲਾਹ ਲਾ ਸਿੱਟਣਗੇ।
ਦੇਖ ਲੈ ਮਨਪ੍ਰੀਤ, ਤੇਰੀ ਮਾਂ ਨੇ ਮਰਨੀ ਸੀ, ਆ ਤੇਰੀ ਦੁਰਦਸ਼ਾ ਹੋਣੀ ਸੀ, ਨਾਲੇ ਮੇਰੀ ਦੁਰਦਸ਼ਾ ਹੋਣੀ ਸੀ।
ਪਤਾ ਨਹੀਂ ਰੱਬ ਕੋਲੇ ਕੀ ਇਹੋ ਜਿਹੇ ਮਾੜੇ ਲੇਖ ਲਿਖਿਆ ਕੇ ਆਏ ਆ।
ਚੱਲ ਕੋਈ ਨਹੀਂ, ਮੇਰੀ ਧੀ ਨੂੰ ਕਿਹੜਾ ਕੱਪੜਿਆਂ ਦਾ ਘਾਟਾ, ਬਥੇਰੇ ਕੱਪੜੇ ਇਹਦੇ ਕੋਲੇ, ਹਨਾ ਪੁੱਤ? ਚੱਲੀਏ ਹੁਣ ਆਪਾਂ ਸੋਈਏ? ਚੱਲ ਤੂੰ ਵੀ ਸੋ ਜਾ ਡੈਡੀ।
ਪੁੱਤ ਬਸ ਮੈਨੂੰ ਮਾਫ ਕਰੀਂ, ਮੈਂ ਮਜਬੂਰ ਹਾਂ।
ਨਹੀਂ ਬਾਪੂ, ਇਹਦੇ 'ਚ ਮਾਫੀ ਵਾਲੀ ਕੀ ਗੱਲ ਆ? ਜਦੋਂ ਤੇਰੇ ਹੱਥ ਵੱਸ ਕੁਛ ਹੈ ਹੀ ਨਹੀਂ, ਤੂੰ ਵੀ ਕੀ ਕਰ ਸਕਦਾ? ਤੇਰੇ ਹੱਥ ਵੱਸ ਸਿਰਫ ਇੰਨਾ ਸੀ ਵੀ ਤੂੰ ਸਾਨੂੰ ਪਾਲਣਾ ਸੀ, ਪਲੋਸਣਾ ਸੀ, ਸਾਨੂੰ ਵਧੀਆ ਸਿੱਖਿਆ ਦੇਣੀ ਸੀ। ਚੱਲ ਉਹ ਤੂੰ ਆਪਦਾ ਫਰਜ਼ ਨਿਭਾਤਾ।
ਪਰ ਪੁੱਤ ਆਹ ਤਾਂ ਦਿਲ 'ਤੇ ਸੱਲ ਵੱਜਦੇ ਨੇ ਨਾ, ਕਿੱਥੇ ਮੇਰੀ ਦੋਹਤੀ ਘਰੇ ਆਉਂਦੇ ਆ, ਲੋਕਾਂ ਦੀਆਂ ਦੋਹਤੇ ਦੋਹਤੀਆਂ ਘਰੇ ਆਉਂਦੇ ਨੇ, ਇੰਨਾ ਕੁਛ ਕਰਦੇ ਨੇ, ਨਾਨਾ ਨਾਨੀ ਮਾਮੇ ਮਾਮੀਆਂ ਇੰਨਾ ਘੁਮਾ ਕੇ ਲਿਆਉਂਦੇ ਨੇ, ਅਤੇ ਇੱਥੇ ਵਿਚਾਰੀ ਨੂੰ ਐਂ ਸੋਚਦੇ ਆ ਵੀ ਇਹ ਇੱਧਰ ਕਿਉਂ ਐ, ਇੱਥੇ ਖੇਡਦੀ ਕਿਉਂ, ਇਹਨੂੰ ਝਿੜਕਦੇ ਆ ਵਿਚਾਰੀ ਨੂੰ।
ਚੱਲ ਕੋਈ ਨਹੀਂ, ਵਗ ਜਾਂਗੇ ਅਸੀਂ ਤਾਂ ਕੱਲ੍ਹ ਨੂੰ। ਚੱਲ ਪੁੱਤ ਚੱਲੀਏ, ਪੈ ਜਾ ਡੈਡੀ ਤੂੰ ਵੀ।
ਬਸ
ਚੱਲ ਪੁੱਤ।
ਰੱਬ ਕਦੇ ਇਹਨੂੰ ਮਾੜਾ ਟਾਈਮ ਵੀ ਨਾ ਦੇਵੇ।
ਬਾਪੂ, ਮੇਰੇ ਸਾਹਮਣੇ ਤਾਂ ਤੂੰ ਕਹਿ ਤਾ ਵੀ ਇਹਨੂੰ ਛੱਡ ਜੀ, ਪਰ ਹਾੜੇ ਉਹਨਾਂ ਅੱਗੇ ਨਾ ਕਹਿ ਬੈਠੀ ਕਿਤੇ ਵੀ ਇਹਨੂੰ ਛੱਡ ਜਾ। ਮੈਨੂੰ ਪਤਾ ਉਹ ਨਹੀਂ ਇਹਨੂੰ ਰੱਖ ਕੇ ਰਾਜੀ ਹੈਗੇ।
ਪਰ ਪੁੱਤ ਮੈਂ ਹੁਣ ਕਿਵੇਂ, ਮੈਂ ਇਹਨੂੰ ਕਿਵੇਂ ਜਵਾਕੜੀ ਨੂੰ ਐਂ ਕਹਿ ਦਿਆਂ ਵੀ ਤੂੰ ਭਾਈ ਲੈ ਜਾ, ਮੈਂ ਤੈਨੂੰ ਕਹਿ ਸਕਦਾ ਵੀ ਤੈਨੂੰ ਨਾਲ ਲੈ ਜਾ?
ਕੋਈ ਨਹੀਂ।
ਹੇ ਪਰਮਾਤਮਾ,
ਕੋਈ ਨਹੀਂ, ਤੇਰੀ ਸਵੇਰੇ ਲੈਨੀ ਆ ਸਾਰ। ਤੈਨੂੰ ਵੀ ਇੱਕ ਵਾਰੀ ਕਹੇ ਦਾ ਅਸਰ ਨਹੀਂ ਹੁੰਦਾ ਨਾ। ਇੰਨੀ ਗਰਮੀ 'ਚ ਇਹਨੂੰ ਚੜੇਲ ਨੂੰ ਇੱਥੇ ਰੱਖ ਕੇ ਕੀ ਤੂੰ ਗੰਢੇ ਗਡਾਉਣੇ ਨੇ? ਸਵੇਰੇ ਪੁੱਛਦੀ ਆ ਤੈਨੂੰ ਮੈਂ। ਪੀਲਾ ਪੀਲਾ ਚਾਹ। ਸਾਡੇ ਭਾਵੇਂ ਹਲਕ 'ਚੋਂ ਕੁਛ ਅੰਦਰ ਜਾਵੇ ਚਾਹੇ ਨਾ ਜਾਵੇ, ਪਰ ਤੇਰੇ ਹਲਕ 'ਚੋਂ ਜ਼ਰੂਰ ਚਾਹ ਪਾਣੀ ਥੱਲੇ ਜਾਣਾ ਚਾਹੀਦਾ।
ਹੁਣ ਤੂੰ ਮੈਨੂੰ ਚਾਹ ਵੀ ਨਹੀਂ ਪੀਣ ਦੇਣੀ, ਇੰਨੀ ਦੁਰਦਸ਼ਾ ਕਿਉਂ ਕਰਦੀ ਐ? ਲੈ ਆਹ ਧਰ ਦਿੰਦਾ, ਮੈਂ ਤਾਂ ਗਲਾਸ ਨਹੀਂ ਪੀਂਦਾ।
ਦੁਰਦਸ਼ਾ ਅਸੀਂ ਨਹੀਂ, ਤੂੰ ਸਾਡੀ ਕੀਤੀ ਹੋਈ ਆ। ਲੱਗੀ ਸਮਝ ਤੈਨੂੰ? ਨਾ ਤੈਨੂੰ ਕਿਹੜੇ ਕੰਜਰ ਨੇ ਕਿਹਾ ਸੀ ਵੀ ਕੁੜੀ ਨੂੰ ਇੱਥੇ ਨਾਨਕੀ ਰਹਿ ਲੈ, ਫਲਾਨੀਏ ਤੂੰ ਵੀ ਰਹਿ ਲੈ, ਧਮਕੜੀਏ ਤੂੰ ਵੀ ਰਹਿ ਲੈ। ਨਾ ਕੀ ਗੱਲ, ਇੱਥੇ ਹਰਾਮ ਦੀ ਕਮਾਈ ਆਉਂਦੀ ਐ। ਮੇਰਾ ਪੁੱਤ ਮਸਾਂ ਕਮਾਉਂਦਾ, ਉਹਨਾਂ ਵਾਸਤੇ ਨਹੀਂ ਕਮਾਉਂਦਾ। ਲੱਗੀ ਸਮਝ?
ਉਹ ਤੂੰ ਕਿਉਂ ਐਂ ਕਰਦੀ ਐ? ਉਹ ਮੇਰੀ ਧੀ ਐ, ਉਹ ਮੇਰੇ ਕੋਲੇ ਕਿਉਂ ਨਾ ਆਵੇ, ਤੂੰ ਮੈਨੂੰ ਐਂ ਦੱਸ।
ਜੇ ਤੇਰੀ ਧੀ ਆ ਨਾ, ਤੂੰ ਧੀ ਲਵੇ ਵਗ ਜਾ, ਸਾਡੇ ਇੱਥੇ ਬੁਲਾਉਣ ਦੀ ਕੋਈ ਲੋੜ ਨਹੀਂ ਹੈਗੀ।
ਉਹ ਨਹੀਂ ਨਹੀਂ ਮੰਮੀ, ਐਂ ਕਰਦੇ ਹਾਂ ਆਪਾਂ, ਉਹ ਨਾ ਗੇਟ 'ਚ ਬੋਰਡ ਲਾ ਦਿੰਦੇ ਆਪਾਂ ਧਰਮਸ਼ਾਲਾ ਦਾ, ਵੀ ਜਿਹਨੂੰ ਰਾਤ ਪੈਂਦੀ ਆ ਉਰੇ ਰਹਿ ਜਾਓ, ਫ੍ਰੀ ਦਾ ਲੰਗਰ ਪਾਣੀ, ਫ੍ਰੀ ਦਾ ਛਕੋ ਉਰੇ, ਧਰਮਸ਼ਾਲਾ ਤਾਂ ਹੈਗੀ ਆ।
ਤੇਰਾ ਬਾਹਲਾ ਜੀ ਕਰਦਾ ਹੁੰਦਾ ਨਾ ਧੀ ਨੂੰ ਮਿਲਣ ਲਈ, ਧੀ ਕੋਲ ਵਗ ਜਿਆ ਕਰ।
ਤੂੰ ਐਂ ਕਰ, ਮੇਰਾ ਗਲ ਦੱਬ ਦੋ ਮਾਂ ਪੁੱਤ ਦੋਨੇ। ਮੈਂ ਆਪਦੀ ਧੀ ਬਿਨਾਂ ਕਿਵੇਂ ਸਾਰਾਂ?
ਉਹ ਤਾਂ ਆਹ ਡਰਾਮਾ ਕਰਵਾ ਲੈ ਤੋ।
ਆ ਮਰਨ ਮਰਾਉਣ ਦੇ ਨਾ ਡਰਾਮੇ ਨਾ ਸਾਡੇ ਮੂਹਰੇ ਕਰਿਆ ਕਰ। ਜਿਹਨੇ ਮਰਨਾ ਹੁੰਦਾ ਨਾ ਚੁੱਪ ਕੀਤੇ ਮਰ ਜਾਂਦਾ ਹੁੰਦਾ। ਗਲ 'ਚ ਫਾਹਾ ਲੈ ਕੇ ਮਰ ਜਾ ਤੂੰ ਵੀ, ਪਾ ਲਾ ਰੱਸਾ ਰੁੱਸਾ, ਪੀ ਲੈ ਸਪਰੇ, ਕਿਉਂ ਸਾਡੇ ਲੇਖੇ ਲੰਨਾ? ਉਦਾਂ ਦੀ ਤੇਰੀ ਧੀ, ਉਦਾਂ ਦੀ ਤੇਰੀ ਦੋਤੀ ਜਿਹੜੀ ਇੱਥੇ ਬੂਥਾ ਚੱਕ ਕੇ ਆ ਜਾਂਦੀ ਆ।
ਮੰਮੀ।
ਕੀ ਹੋ ਗਿਆ ਪੁੱਤ?
ਨਾ, ਮਾਮਾ ਤੇ ਨਾਨੀ ਨੇ ਨਾ ਨਾਨੂ ਦੀ ਚਾਹ ਖੋਹ ਲਈ, ਉਹਨਾਂ ਨੂੰ ਚਾਹ ਪੀਣ ਨਹੀਂ ਦਿੱਤੀ।
ਚਾਹ ਨਹੀਂ ਪੀਣ ਦਿੱਤੀ?
ਬਹੁਤ ਆਇਆ ਸਾਨੂੰ ਸਮਝਾਉਣ ਵਾਲਾ, ਖੜਾ ਵੀ ਨਹੀਂ ਛੁੱਟਦਾ ਇਹਦੇ ਕੰਜਰ ਤੋਂ।
ਕਿਉਂ ਉੱਚੀ ਬੋਲਦੀ ਐ? ਕੁੜੀ ਸੁਣ ਲੂਗੀ।
ਸੁਣ ਲਵੇ ਫਿਰ, ਸਾਨੂੰ ਕੀ ਡਰ ਮਾਰਿਆ ਕੁੜੀ ਦਾ।
ਤੁਸੀਂ ਐ ਨਾ ਕਰੋ।
ਕੀ ਕੀ ਹੋ ਗਿਆ ਮੰਮੀ? ਕੀ ਹੋਇਆ ਵੀਰੇ?
ਨਾ ਹੋਣਾ ਕੀ ਆ, ਕਲੇਸ਼ ਪਵਾ ਕੇ ਸਾਡੇ ਘਰ ਹੁਣ ਪੁੱਛਦੀ ਕੀ ਹੋਇਆ ਵੀਰੇ, ਕੀ ਹੋਇਆ ਮੰਮੀ?
ਬਾਪੂ ਰੋਈ ਕਿਉਂ ਜਾਨਾ?
ਉਹ ਪੁੱਤ, ਆਪਦੇ ਕਰਮਾਂ ਨੂੰ ਰੋਣਾ।
ਓਏ ਇਹਦਾ ਤਾਂ ਕੰਮ ਹੀ ਇਹ ਆ।
ਖੇਤ ਸਾਰਾ ਦਿਨ ਮੈਂ ਮਰਦਾ, ਕਮਾਈ ਮੈਂ ਕਰਦਾ, ਮੈਂ ਇਹਨਾਂ ਤੋਂ ਕੁਝ ਮੰਗਦਾ ਆ? ਇੱਕ ਤੂੰ ਐ ਜਿਹੜੀ ਮਾੜਾ ਮੋਟਾ ਕੋਈ ਇੱਕ ਦੋ ਦਿਨ ਆ ਜਾਂਦੀ ਐ, ਉਹ ਵੀ ਇਹਨਾਂ ਦਾ ਕਲੇਸ਼।
ਆਪਣੇ ਕਰਮਾਂ ਨੂੰ ਨਹੀਂ ਰੋਂਦਾ ਤੂੰ, ਤੜਕੇ ਆਥਣੇ ਨਾ ਸਾਡੀਆਂ ਮਕਾਨਾਂ ਦਿੰਨਾ ਵੀ ਅਸੀਂ ਮਰ ਜਾਈਏ, ਵਿਹੜਾ ਵਿਹਲਾ ਹੋ ਜਾਵੇ, ਤੇਰੀ ਧੀ ਵਸ ਜਾਵੇ ਇੱਥੇ।
ਮੰਮੀ, ਹੱਥ ਜੋੜੇ ਤੁਹਾਡੇ ਮੂਹਰੇ, ਤੁਸੀਂ ਡੈਡੀ ਨੂੰ ਨਾ ਬੋਲੋ। ਕੋਈ ਗੱਲ ਨਹੀਂ, ਜੇ ਸਾਡੇ ਕਰਕੇ ਘਰ 'ਚ ਕਲੇਸ਼ ਪੈਂਦਾ ਤਾਂ ਅਸੀਂ ਦੋਨੇ ਮਾਵਾਂ ਧੀਆਂ ਵਗ ਜਾਂਦੀਆਂ ਇੱਥੋਂ।
ਕਹਿਣ ਦੀ ਲੋੜ ਐ, ਇੰਨਾ ਕਲੇਸ਼ ਪਵਾ ਕੇ ਹਜੇ ਵੀ ਤੈਨੂੰ ਇੱਥੇ ਅਸੀਂ ਰਹਿਣ ਲਈ ਕਹਾਂਗੇ।
ਬਸ ਲੋਕਾਂ ਮੂਹਰੇ ਜਲੂਸ ਨਾ ਕੱਢੋ।
ਨਾ ਜਲੂਸ ਮੈਂ ਕੱਢਦੀ ਆ ਕਿ ਤੂੰ ਕੱਢਦੀ ਆ? ਤੈਨੂੰ ਕੀ ਅਸੀਂ ਇੱਥੇ ਸੱਦਣ ਗਏ ਸੀ? ਨਿਉਂਦਾ ਦਿੱਤਾ ਸੀ ਤੈਨੂੰ ਵੇ ਆ ਜਾ ਇੱਥੇ।
ਨਾਨੀ, ਪਲੀਜ਼ ਤੁਸੀਂ ਮੰਮਾ ਨੂੰ ਨਾ ਬੋਲੋ। ਮੰਮਾ ਦੇ ਉਰੇ ਆ ਰਹੇ ਸੀ, ਮੰਮਾ ਨੂੰ ਤਾਂ ਮੈਂ ਕਿਹਾ ਸੀ ਉਰੇ ਆਉਣ ਨੂੰ। ਨਾਨੀ ਤੇ ਮਾਮੂ, ਸੌਰੀ, ਅਸੀਂ ਅੱਗੇ ਤੋਂ ਨਹੀਂ ਆਉਂਦੇ।
ਸ਼ੁਕਰ ਹੈ ਤੈਨੂੰ ਤਾਂ ਸਮਝ ਆ ਗਈ ਭੋਰਾ ਭਰ ਨੂੰ। ਆ ਤੇਰੀ ਮਾਂ ਤਾਂ ਐਡੀ ਕੋੜ ਹੋ ਗਈ, ਇਹਨੂੰ ਤਾਂ ਸਮਝ ਨਹੀਂ ਆਈ ਵੇ ਇਹ ਸਾਡੀ ਸਕੀ ਨਹੀਂ ਹੈਗੀ, ਕਿਉਂ ਇੱਥੇ ਬਾਰ-ਬਾਰ ਆਉਂਦੀ ਆ।
ਮੰਮੀ ਜੀ, ਕਿਉਂ ਬੋਲਦੇ ਹੋ? ਪੁੱਤ, ਕਿਉਂ ਨਹੀਂ ਆਉਂਗੇ ਤੁਸੀਂ? ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਇਓ। ਮੰਮੀ ਜੀ, ਮਨਪ੍ਰੀਤ ਦਾ ਤਾਂ ਮੰਨਿਆ ਤੁਸੀਂ ਇਹਨੂੰ ਬੋਲਦੇ ਹੋ, ਪਰ ਉਹ ਜਵਾਕੜੀ ਤੇ ਤੁਹਾਨੂੰ ਜਮਾ ਤਰਸ ਨਹੀਂ ਆਇਆ।
ਉਹ ਹੁਣ ਤੈਨੂੰ ਕੀ ਹੋ ਗਿਆ ਜਸ਼ਨ?
ਚੁੱਪ ਕਰ, ਨਾਲੇ ਬਹੁਤੀਆਂ ਨਾ ਸਾਨੂੰ ਮੱਤਾਂ ਦੇਣ ਦੀ ਲੋੜ ਨਹੀਂ। ਇਸ ਘਰ ਵਿੱਚ ਮੇਰੀ ਚੱਲਦੀ ਸੀ, ਮੇਰੀ ਚੱਲਦੀ ਐ ਤੇ ਮੇਰੀ ਚੱਲਦੀ ਰਹੂਗੀ। ਲੱਗੀ ਸਮਝ ਸਾਰਿਆਂ ਨੂੰ?
ਜੱਸ। ਮੰਮੀ ਜੀ, ਮੇਰੀ ਗੱਲ ਸੁਣ ਲਓ, ਜੇ ਕੱਲ ਨੂੰ ਕੋਈ ਤੁਹਾਡੇ ਪੋਤੀ ਪੋਤੀਆਂ ਨਾਲ ਐਵੇਂ ਕਰੇ, ਫੇਰ ਆਪਦੇ ਵਾਰੀ ਚੰਘਿਆੜਾ ਮਾਰੋਗੇ?
ਅਸੀਂ ਚੰਗਿਆੜਾ ਮਾਰੀਏ ਚਾਹੇ ਨਾ ਮਾਰੀਏ।
ਪੁੱਤ, ਮੈਨੂੰ ਮਾਫ ਕਰ ਦੇ, ਮੈਂ ਵੀ ਤੈਨੂੰ ਏਸੀ ਨਹੀਂ ਲਾ ਕੇ ਦਿੱਤਾ ਸੀਗਾ।
ਸ਼ਰਮ ਨਹੀਂ ਆਉਂਦੀ ਭੋਰਾ ਭਰ ਛੋਕਰੀ ਤੋਂ ਮਾਫੀਆਂ ਮੰਗਦੀ ਫਿਰਦੀ ਆ।
ਬਸ ਕਰ ਮੰਮੀ, ਫੇਰ ਕੀ ਹੋ ਗਿਆ, ਕੁਛ ਸਕੇਰੀਆਂ ਨਹੀਂ ਵਰਤਣ ਵਾਲੀਆਂ ਹੁੰਦੀਆਂ ਜਾਂ ਸਕੇ ਨਹੀਂ ਹੁੰਦੇਗੇ, ਪਰ ਇਹਦਾ ਇਹ ਮਤਲਬ ਤਾਂ ਨਹੀਂ ਵੀ ਵਰਤਣਾ ਨਹੀਂ ਹੁੰਦਾ ਉਹ ਬੰਦਿਆਂ ਨਾਲ।
ਬਸ ਮਨਪ੍ਰੀਤ,
ਮੇਰਾ ਜਿਉਂਦਾ ਜਾਗਦਾ ਬਾਪ ਬੈਠਾ ਇਸ ਘਰ 'ਚ, ਮੇਰੇ ਬਾਪ ਦਾ ਅੱਧ ਹੈ ਇਸ ਘਰ 'ਚ।
ਹਾਏ ਬਸ, ਤਾਂ ਹੀ ਜਿੱਦਾਂ ਪਿਓ ਕੀਰਨੇ ਪਾਉਂਦਾ ਉਦਾਂ ਹੀ ਧੀ ਪਾਉਣ ਲੱਗ ਪਈ। ਨਾ ਤੈਨੂੰ ਸ਼ਰਮ ਨਹੀਂ ਆਉਂਦੀ ਕੀਰਨੇ ਪਾਉਂਦਿਆਂ ਨੂੰ?
ਮਨਪ੍ਰੀਤ ਤੂੰ ਚੁੱਪ ਕਰ। ਮੰਮੀ ਜੀ, ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਸਿੱਧੇ ਹੋ ਗਏ। ਜੇ ਤੁਸੀਂ ਇਹਨਾਂ ਦੋਨਾਂ ਨੂੰ ਕੁਝ ਬੋਲਿਆ ਨਾ, ਮੈਥੋਂ ਬੁਰਾ ਕੋਈ ਨਹੀਂ। ਨਾਲੇ ਜਸ, ਤੁਸੀਂ ਦੋਨੇ ਮਾਂ ਪੁੱਤਾਂ ਨੂੰ ਘਰੋਂ ਕੱਢ ਦਾਂਗੇ। ਡੈਡੀ ਜੀ, ਕਿਸੇ ਦੀ ਪਰਵਾਹ ਨਹੀਂ ਕਰਨੀ ਹੈਗੀ।
ਠੀਕ ਹੈ ਪੁੱਤ, ਆ ਦੇਖ ਲੈ, ਉਹਨੇ ਰੱਬ ਨੂੰ ਪਛਾਣਿਆ ਜਵਾਕੜੀ ਨੇ। ਸਮਝ ਲਓ ਹੁਣ, ਸ਼ਰਮ ਕਰ ਲਓ ਕੁਛ।
ਆਹੀ ਕੁਛ ਕਰਨਾ ਆਉਂਦਾ ਇਹਨਾਂ ਨੂੰ।
ਬੇਵਕੂਫ ਤਾਂ ਮੈਂ ਸੀਗੀ ਜਿਹੜੀ ਤੁਹਾਡੇ ਮਗਰ ਲੱਗੀ, ਇਹਨਾਂ ਵਿਚਾਰੀਆਂ ਨੂੰ ਬੇਘਰ ਕਰਨ ਲੱਗੀ ਸੀ।
ਰੱਖ ਲੈ ਫਿਰ, ਰੱਖ ਲੈ।
ਅਸੀਂ ਕਿਹੜਾ ਕੁਛ ਮੰਗਣ ਆਉਣੀ ਆ,
ਉਹ ਚੱਲ ਮਾਂ ਆ ਜਾ, ਇਹਨਾਂ ਨੂੰ ਮਰੀ ਜਾਣ ਦੇ ਭਕਾਈ ਉਰੀ, ਆ ਜਾ।
ਅਸੀਂ ਤਾਂ ਰੱਖ ਹੀ ਲਵਾਂਗੇ।
ਸਿਰਫ ਇੱਕ ਮੋਹ ਪਿਆਰੀ ਆ।
ਜਾਓ,
ਸਾਡੀ ਹਿੱਕ ਤੇ ਪਿੱਪਲ ਲਾਉਂਦੀ ਇੱਥੇ ਆ ਕੇ। ਨਾ ਤੇਰੀ ਮਾਂ ਜਿੱਦਣ ਮਰ ਗਈ ਸੀ, ਤੇਰਾ ਰਿਸ਼ਤਾ ਤਾਂ ਇਸ ਘਰ ਨਾਲ ਉਦਣੇ ਖਤਮ ਹੋ ਗਿਆ ਸੀ।
ਚਲੋ, ਤੁਹਾਨੂੰ ਵੀ ਇੱਥੇ ਹੀ ਲੈ ਕੇ ਆਏ ਸੀ।
ਲੱਗੀ ਸਮਝ ਤੈਨੂੰ?
ਉਹ ਤੂੰ ਵਗ ਜਾ ਹੁਣ,
ਜੇ ਮੈਨੂੰ ਪਤਾ ਹੁੰਦਾ ਨਾ ਇਹਦੇ ਹਿੱਕ ਲੈਣੀ ਧੀ ਵੀ ਆ, ਉਦੋਂ ਤਾਂ ਰਿਸ਼ਤੇਦਾਰਾਂ ਨੇ ਲੁਕੋ ਰੱਖ ਲਿਆ ਸੀ, ਤਾਂ ਮੈਂ ਕਦੀ ਇਸ ਘਰ 'ਚ ਨਾ ਆਉਂਦੀ।
ਉਹ ਤੂੰ ਵਗ ਜਾ ਹੁਣ।
ਆ ਬੰਨੇ ਤੁਹਾਡੇ ਅੱਗੇ ਹੱਥ। ਚੱਲ ਮਨਪ੍ਰੀਤ, ਰੋ ਨਾ ਤੂੰ, ਆ ਜਾ ਪੁੱਤ।
ਲੈ ਜਾ ਪੁੱਤ ਇਹਨਾਂ ਨੂੰ ਦੋਨਾਂ ਨੂੰ।
ਡੈਡੀ ਜੀ, ਮੈਨੂੰ ਮਾਫ ਕਰ ਦਿਓ।
ਉਹ ਪੁੱਤ ਕੋਈ ਨਾ, ਤੂੰ ਤਾਂ ਇੱਕ ਧੀ ਦਾ ਫਰਜ਼ ਨਿਭਾਇਆ ਅੱਜ। ਇਹ ਤਾਂ ਬੇਈਮਾਨ ਨੇ ਦੋਨੇ, ਇਹ ਨਹੀਂ ਦੇਖਦੇ ਵੀ ਕਿਸੇ ਦੀ ਧੀ ਨੂੰ ਐ ਦਲੀਲ ਕੀਤਾ ਜਾਂਦਾ ਹੁੰਦਾ ਹੈ।
ਚੱਲ ਕੋਈ ਨਾ ਮਨਪ੍ਰੀਤ,
ਭਾਬੀ, ਅਸੀਂ ਕਿਹੜਾ ਕੁਛ ਮੰਗਣ ਆਈਆਂ ਸੀ ਦੋਨੇ ਜਾਣੀਆਂ, ਸਾਨੂੰ ਤਾਂ ਸਿਰਫ ਤੁਹਾਡਾ ਪਿਆਰ ਹੀ ਚਾਹੀਦਾ ਸੀ।
ਕੋਈ ਗੱਲ ਸੌਰੀ, ਮੈਨੂੰ ਗਲਤੀ ਹੋ ਗਈ।
ਉਹ ਕੋਈ ਨਾ ਪੁੱਤ, ਤੂੰ ਆਪਦੇ ਬਾਪ ਦੇ ਘਰੇ ਆਈ ਐ, ਕਿਸੇ ਦੇ ਹੋਰ ਨਹੀਂ ਆਈ।
ਬਸ ਰੋ ਨਾ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ। ਕਲੇਸ਼ਨ
ਸਤਿ ਸ੍ਰੀ ਅਕਾਲ ਜੀ। ਮੈਂ ਇੰਨੀ ਮਾੜੀ ਨਹੀਂ ਹੈਗੀ, ਪਲੀਜ਼ ਮੈਨੂੰ ਜੋ ਕਰੈਕਟਰ ਦਿੰਦਾ ਮੈਂ ਉਹੀ ਕੀਤੀ,
ਡਰਦੀ ਐ, ਡਰਦੀ ਐ, ਗੰਦੇ ਕਮੈਂਟ ਆਉਣਗੇ ਨੂੰ ਗਲਤ ਗਲਤ ਵੀ ਹਾਂ ਇਹੋ ਜਿਹੀ ਬੁੜੀ ਆ।
ਇਸ ਕਰਕੇ ਮੈਨੂੰ ਪਲੀਜ਼ ਕਮੈਂਟ ਸੋਚ ਸਮਝ ਕੇ ਕਰਿਓ। ਮੈਂ ਓਰੀਜਨਲ ਜ਼ਿੰਦਗੀ ਵਿੱਚ, ਅਸਲੀ ਜ਼ਿੰਦਗੀ ਵਿੱਚ ਬਿਲਕੁਲ ਇਦਾਂ ਦੀ ਨਹੀਂ, ਚਾਹੇ ਬਹਾਲ ਸਰ ਨੂੰ ਪੁੱਛ ਲਓ, ਚਾਹੇ ਇਹਨਾਂ ਨੂੰ ਪੁੱਛ ਲਓ।
ਸਾਡਾ ਲਿਟਲ ਚੈਂਪ ਤੁਹਾਨੂੰ ਕਿਵੇਂ ਲੱਗਿਆ, ਜਿਹਨੇ ਇੰਨੀ ਘੈਂਟ ਐਕਟਿੰਗ ਕੀਤੀ ਆ?
ਹਾਂ, ਇਹਨੇ ਬਹੁਤ ਮਿਹਨਤ ਕੀਤੀ ਵਿਚਾਰੀ ਛੋਟੀ ਜੀ ਬੱਚੀ ਨੇ।
ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਤੇ ਸਾਰੀਆਂ ਭਰਜਾਈਆਂ ਪਲੀਜ਼ ਇੰਨਾ ਕੁ ਖਿਆਲ ਰੱਖਿਆ ਕਰੋ, ਨਣਦਾਂ ਹੁਕਮ ਚਲਾਉਣ ਨਹੀਂ ਆਉਂਦੀਆਂ। 15-20 ਦਿਨ ਹੁੰਦੇ ਆ ਪਿਆਰ ਦੇ, ਚਲੋ ਟਾਈਮ ਪਾਸ ਹੋ ਜਾਂਦਾ ਹਨਾ। ਸਹੁਰੇ ਰਹਿ ਰਹਿ ਕੇ ਅੱਕ ਜਾਂਦਾ ਬੰਦਾ, ਪੇਕਿਆ ਵੀ ਪਿਆਰ ਮਿਲ ਵਰਤ ਕੇ ਰਹਿਣਾ ਚਾਹੀਦਾ ਸਭ ਨੂੰ।
ਤੁਸੀਂ ਨਾ ਵੀਡੀਓ ਦੇਖ ਕੇ ਸੱਚੀ ਰੋਣ ਲੱਗ ਪੈਣਾ, ਕਿਉਂਕਿ ਸੀਨ ਕਰਦੀ ਮੇਰੇ ਅੱਖਾਂ 'ਚੋਂ ਪਾਣੀ ਆ ਗਿਆ, ਮੈਂ ਕੁੜੀ ਨੂੰ ਝਟਕਾ ਮਾਰ ਰਹੀ ਸੀ। ਇਸ ਕਰਕੇ ਵੀਡੀਓ ਜ਼ਰੂਰ ਦੇਖਿਓ, ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ।
ਚੰਗੇ ਚੰਗੇ ਕਮੈਂਟਸ ਕਰਿਓ ਸਾਰੀ ਵੀਡੀਓ ਤੇ, ਚੰਗੇ ਚੰਗੇ ਕਮੈਂਟ ਕਰਿਓ, ਕਿਉਂਕਿ ਸਾਡਾ ਕਰੈਕਟਰ ਜਿਹੜਾ ਸੀਗਾ ਉਹ ਵੀਡੀਓ ਦੇ ਅਕੋਰਡਿੰਗ ਸਾਨੂੰ ਨਿਭਾਉਣਾ ਪੈਂਦਾ।
ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ
ਇਹ ਵੀ ਕਮੈਂਟਾਂ ਤੋਂ ਡਰ ਗਏ
ਕਿਉਂਕਿ ਜੇ ਸਾਰੇ ਜਾਣੇ ਹੀ ਚੰਗੇ ਹੋਣਗੇ ਵੀਡੀਓ 'ਚ ਤਾਂ ਫਿਰ ਵੀਡੀਓ 'ਚ ਅਸੀਂ ਬਣਾਵਾਂਗੇ ਕੀ, ਹਨਾ?
ਜੀ।
ਤਾਂ
ਬਿਲਕੁਲ,
ਤੇ ਸਾਰੇ ਜਾਣੇ ਸਾਨੂੰ ਸਪੋਰਟ ਕਰਿਓ, ਸਾਡਾ ਚੈਨਲ ਸਬਸਕ੍ਰਾਈਬ ਕਰਿਓ ਤੇ ਸਾਡੀ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ।
ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਸ਼ਾਬਾਸ਼ ਹੈ ਬੱਚੀ ਨੂੰ, ਛੋਟੀ ਨੂੰ, ਜਿਹਨੇ ਬਹੁਤ ਸਾਥ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਚਲੋ ਜੀ।
ਚਲੋ।